ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਸੁਪਨਿਆਂ ਦੇ ਵਿੱਚ ਜਾਨ ਹੁੰਦੀ ਹੈ। ਖੰਭਾਂ ਨਾਲ ਕੁਝ ਨਹੀਂ ਹੁੰਦਾ, ਹੌਸਲਿਆਂ ਨਾਲ ਉਡਾਨ ਹੁੰਦੀ ਹੈ। ਆਪਾਂ ਖੜੇ ਹਾਂ ਅੱਜ ਜਿਸ ਤਰ੍ਹਾਂ ਬਰਨਾਲਾ ਦੀ ਝੁੱਗੀਆਂ ਝੋਪੜੀਆਂ ਦੇ ਵਿੱਚ ਖੜੇ ਹਾਂ ਆਪਾਂ। ਇੱਥੋਂ ਦੀ ਲੜਕੀ ਪੂਜਾ, ਜਿਸ ਨੂੰ ਹੌਸਲੇ ਖੰਭਾਂ ਦੀ ਜਿਹੜੀ ਆਪਾਂ ਉਡਾਨ ਦੀ ਗੱਲ ਕੀਤੀ ਹੈ, ਹੌਸਲੇ ਦਿੱਤੇ ਆ ਉਹ ਜੱਸੀ ਭੇਦਨੀ ਜੀ ਨੇ।
ਸਰ, ਜਿਵੇਂ ਤੁਸੀਂ ਜਾਣਦੇ ਹੋ ਨਾ ਵੀ ਘਰ ਦੇ ਹਾਲਾਤ, ਰਾਤ ਨੂੰ ਲਾਈਟ ਨਹੀਂ ਸੀ ਹੁੰਦੀ, ਮੋਮਬੱਤੀ ਲਗਾ ਕੇ ਰਾਤ ਨੂੰ ਪੜ੍ਹੀਦੇ ਜਦੋਂ ਪੇਪਰ ਹੁੰਦੇ। ਬਹੁਤ ਜ਼ਿਆਦਾ ਕੜੀ ਮਿਹਨਤ ਕਰਕੇ ਮੈਂ ਹੁਣ ਇੱਥੋਂ ਤੱਕ ਪਹੁੰਚੀ ਹਾਂ ਵੀ ਜੋ ਸਰ ਦੀ ਵਜ੍ਹਾ ਨਾਲ ਹੀ ਇਹ ਮੁਸ਼ਕਿਲ ਕੰਮ ਹੋਇਆ ਗਾ।
ਮੇਰਾ ਕੋਈ ਇਕੱਲੇ ਦਾ ਯੋਗਦਾਨ ਨਹੀਂ, ਇਹ ਗੁਰੂ ਨਾਨਕ ਮਹਾਰਾਜ ਜੀਆਂ ਨੇ ਉਹਨਾਂ ਲੋਕਾਂ 'ਤੇ ਕਿਰਪਾ ਕੀਤੀ, ਕਿਉਂਕਿ ਖਰਚੀਲਾ ਮਿਸ਼ਨ ਹੈ ਜੀ ਪੜ੍ਹਾਈ ਦਾ। ਹੁਣ ਜਦੋਂ ਪੂਜਾ ਛੱਤੀਸਗੜ੍ਹ ਖੇਡਣ ਗਈ ਹੈ, ਸਾਡਾ 18-19 ਹਜ਼ਾਰ ਰੁਪਈਆ ਖਰਚ ਹੋਇਆ ਵਿਦ ਇਹਦੇ ਰੇਲਵੇ ਦੀ ਟਿਕਟ, ਵਿਦ ਇਹਦਾ ਉਹਦਾ ਐਂਟਰੀ ਫੀਸ ਭਾਜੀ। ਅਤੇ ਜਦੋਂ ਇਹਨੇ ਕਿਹਾ ਸਰ ਮੈਂ ਆਂਧਰਾ ਪ੍ਰਦੇਸ਼ ਨੂੰ ਹਰਾ ਦਿੱਤਾ ਅਤੇ ਵੀ ਮੈਂ ਸਿਲਵਰ ਮੈਡਲ ਜਿੱਤ ਲਿਆ, ਤਾਂ ਬਹੁਤ ਖੁਸ਼ੀ ਮਿਲੀ ਹੈ ਜੀ। ਸੋ ਇੱਦਾਂ ਹੀ ਇਹ ਵਾਹਿਗੁਰੂ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਗਰੀਬਾਂ ਦੀਆਂ ਧੀਆਂ ਐਵੇਂ ਮੱਲਾਂ ਮਾਰਦੀਆਂ ਰਹਿਣ।
ਕਈ ਵਾਰੀ ਬਾਹਲੇ ਜਵਾਕ ਮਜ਼ਾਕ ਉਡਾਉਂਦੇ ਵੀ ਉਹਨਾਂ ਕੁੱਲੀਆਂ ਵਾਲੇ ਜਵਾਕ ਆ ਨਾ ਕਿੱਥੇ ਪੜ੍ਹਨਗੇ, ਅਤੇ ਕੁਝ ਬੱਚੇ ਨਹੀਂ ਭੇਦਭਾਵ ਕਰਦੇ ਅਤੇ ਕੁਝ ਕਹਿੰਦੇ ਵੀ ਨਹੀਂ ਕੁਛ ਨਹੀਂ ਹੁੰਦਾ ਵੀ ਤੂੰ ਪੜ੍ਹ ਹੈ ਨਾ, ਬਟ ਮੰਮੀ ਡੈਡੀ ਦਾ ਨਾਮ ਰੋਸ਼ਨ ਕਰ। ਅਤੇ ਇਸ ਕਰਕੇ ਮੈਨੂੰ ਹੁੰਦਾ ਸੀ ਹੈ ਨਾ ਵੀ ਮੈਂ ਇੰਨੇ ਗਰੀਬ ਘਰ ਦੀ ਹਾਂ, ਸਾਰਿਆਂ ਦੇ ਮਾਂ ਬਾਪ ਇੱਦਾਂ ਐਂ ਕਰਕੇ ਵੀ ਮੈਨੂੰ ਫੀਸ ਭਰਨੀ ਕਿੰਨੀ ਔਖੀ ਹੁੰਦੀ ਆ। ਸਰ, ਜ਼ੋਨ ਪੱਧਰ ਤੋਂ ਵੀ ਮੇਰੇ ਕਾਫੀ ਮੈਡਲ ਆ ਚੁੱਕੇ ਆ, ਜ਼ਿਲ੍ਹੇ ਪੱਧਰ ਤੋਂ ਵੀ ਹੁਣ ਤੱਕ 10 ਤੋਂ 12 ਮੈਡਲ ਆ ਚੁੱਕੇ ਆ ਅਤੇ ਸਟੇਟ ਪੱਧਰ 'ਤੇ ਵੀ ਮੇਰੇ ਕਾਫੀ ਆ ਚੁੱਕੇ ਆ ਅਤੇ ਨੈਸ਼ਨਲ 'ਚੋਂ ਦੋ ਨੇ ਜੀ, ਇੱਕ ਗੋਲਡ ਇੱਕ ਸਿਲਵਰ ਸਰ। ਹੈ ਨਾ, ਮੈਂ ਇੰਨੇ ਗਰੀਬ ਘਰ 'ਚ ਰਹਿ ਕੇ ਇੱਕ ਮੋਮਬੱਤੀ ਦੀ ਰੌਸ਼ਨੀ ਦੇ ਵਿੱਚ, ਦੀਵੇ ਦੀ ਰੌਸ਼ਨੀ ਦੇ ਵਿੱਚ ਇਹ ਵੀ ਪੜ੍ਹਾਈ ਕੀਤੀ ਹੈ ਪਹਿਲੀ ਤੋਂ ਲੈ ਕੇ ਪਲੱਸ 2 ਤੱਕ, ਅਤੇ ਤੁਸੀਂ ਤਾਂ ਫਿਰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹੋ ਹੈ ਨਾ, ਵੀ ਤੁਸੀਂ ਆਪਣੇ ਮੰਮੀ ਡੈਡੀ ਦਾ ਨਾਮ ਰੌਸ਼ਨ ਕਰ ਸਕਦੇ ਹੋ। ਮੈਂ ਇਹੀ ਚਾਹੁੰਦੀ ਵੀ ਤੁਸੀਂ ਬੈਸਟ ਦਿਓ ਆਪਣੇ ਮੰਮੀ ਡੈਡੀ ਨੂੰ, ਆਪਣਾ 100%।
ਸਰਕਾਰਾਂ ਵੱਲੋਂ ਜੀ ਸਾਨੂੰ ਕੋਈ ਹੈਲਪ ਨਹੀਂ, ਨਾ ਕੋਈ NGO fund ਹੈ, ਸਿਰਫ ਜਿਉਂਦੇ ਰਹਿਣ ਸਲੂਟ ਹੈ ਉਹਨਾਂ ਦਾਨੀ ਸੱਜਣਾ ਨੂੰ ਜਿਹੜੇ ਗੁਰੂ ਨਾਨਕ ਸਾਹਿਬ ਜੀਆਂ ਦੀ ਫਿਲੋਸਫੀ ਨੂੰ ਅਮਲਾਂ ਵਿੱਚ ਲਾਗੂ ਕਰਦੇ ਨੇ।
Ajit ਵੈਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਅਰੋੜਾ ਬਰਨਾਲੇ ਤੋਂ। ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਸੁਪਨਿਆਂ ਦੇ ਵਿੱਚ ਜਾਨ ਹੁੰਦੀ ਹੈ। ਖੰਭਾਂ ਨਾਲ ਕੁਝ ਨਹੀਂ ਹੁੰਦਾ, ਹੌਸਲਿਆਂ ਨਾਲ ਉਡਾਨ ਹੁੰਦੀ ਹੈ। ਇਹ ਹੌਸਲੇ ਉਹ ਹੌਸਲੇ ਹਨ। ਆਪਾਂ ਖੜੇ ਹਾਂ ਅੱਜ ਜਿਸ ਤਰ੍ਹਾਂ ਬਰਨਾਲਾ ਦੀ ਝੁੱਗੀਆਂ ਝੋਪੜੀਆਂ ਦੇ ਵਿੱਚ ਖੜੇ ਹਾਂ ਆਪਾਂ। ਇੱਥੋਂ ਦੀ ਲੜਕੀ ਪੂਜਾ, ਜਿਸ ਨੂੰ ਹੌਸਲੇ ਖੰਭਾਂ ਦੀ ਜਿਹੜੀ ਆਪਾਂ ਉਡਾਨ ਦੀ ਗੱਲ ਕੀਤੀ ਹੈ, ਹੌਸਲੇ ਦਿੱਤੇ ਆ ਉਹ ਜੱਸੀ ਭੇਦਨੀ ਜੀ ਨੇ।
ਜਿਹੜੇ ਕਿ ਇੱਕ ਮਿਸ਼ਨ ਨਾਲ ਜੁੜੇ ਹੋਏ ਹੈ। ਉਹਨਾਂ ਦਾ ਇੱਕ ਸੁਪਨਾ ਹੈ ਵੀ ਝੁੱਗੀਆਂ ਝੋਪੜੀਆਂ ਦੇ ਵਿੱਚ ਬੱਚੇ ਜਿਹੜੇ ਨਹੀਂ ਪੜ੍ਹ ਸਕਦੇ, ਖੇਡ ਸਕਦੇ ਜਾਂ ਉਹਨਾਂ ਕੋਲ ਨਹੀਂ ਉਹ ਮੁਹੱਈਆ ਹੈਗੇ, ਉਹ ਸਾਧਨ ਨਹੀਂ ਉਪਲਬਧ ਹੈਗੇ, ਉਹ ਇਕੱਲੇ ਇਕੱਲੇ ਝੁੱਗੀਆਂ ਦੇ ਵਿੱਚ ਜਾ ਕੇ ਜਿਹੜੇ ਹੈਗੇ ਆ, ਜਿਵੇਂ ਕਹਿੰਦੇ ਪਰਮਾਤਮਾ ਕੋਈ ਨਾ ਕੋਈ ਜਰੀਆ ਬਣਾਉਂਦਾ, ਉਹਨਾਂ ਨੇ ਜਰੀਆ ਬਣਾਇਆ ਹੋਇਆ ਜੱਸੀ ਭੇਦਨੀ ਜੀ ਨੂੰ, ਜਿਹੜੇ ਕਿ ਝੁੱਗੀਆਂ ਝੋਪੜੀਆਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਉਚਾਈ ਤੱਕ ਲਿਜਾਣ ਲਈ ਇੱਕ ਕਦਮ ਚੁੱਕ ਰਹੇ ਹੈ, ਇਹਨਾਂ ਦੇ ਹੌਸਲਿਆਂ ਦੇ ਵਿੱਚ ਉਡਾਨ ਭਰ ਰਹੇ ਹੈ। ਆਪਾਂ ਗੱਲ ਕਰਾਂਗੇ ਉਸ ਪੂਜਾ ਬੇਟੀ ਨਾਲ ਵੀ, ਜਿਹੜੀ ਕਿ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਕੇ 25 ਦੇ ਕਰੀਬ ਮੈਡਲ ਜਿੱਤ ਚੁੱਕੀ ਹੈ। ਚਾਹੇ ਉਹ ਆਪਾਂ ਗੱਲ ਕਰੀਏ ਨੈਸ਼ਨਲ ਮੈਡਲ ਹੈ, ਚਾਹੇ ਉਹ ਜ਼ਿਲ੍ਹਾ ਲੈਵਲ ਦੇ ਮੈਡਲ ਹੈ, ਚਾਹੇ ਉਹ ਸਟੇਟ ਲੈਵਲ ਦੇ ਹੈ, ਕੋਈ ਵੀ ਮਤਲਬ 25 ਦੇ ਕਰੀਬ ਮੈਡਲ ਜਿੱਤ ਚੁੱਕੀ ਹੈ, ਸਿਲਵਰ ਮੈਡਲ, ਗੋਲਡ ਮੈਡਲ। ਤੇ ਅੱਜ ਵੀ ਬੱਚੀ ਜਿਹੜੀ ਹੈਗੀ ਹੈ ਮੈਡਲ ਲੈ ਕੇ ਆਈ ਹੈ। ਆਪਾਂ ਉਹਦੇ ਨਾਲ ਗੱਲ ਵੀ ਕਰਾਂਗੇ ਵੀ ਕੀ ਕਹਿਣਾ ਚਾਹੁੰਦੀ ਹੈ, ਉਸਦੇ ਜਿਹੜੇ ਪੰਖ ਹੈਗੇ ਆ ਉਸ ਨੂੰ ਉਡਾਨ ਦੀ ਜਿਹੜੇ ਹੌਸਲਾ ਹੈਗਾ ਜੱਸੀ ਭੇਦਨੀ ਜੀ ਨੇ ਕਿਸ ਤਰ੍ਹਾਂ ਦਿੱਤਾ ਤੇ ਅੱਜ ਉਹ ਇਸ ਮੁਕਾਮ ਤੇ ਕਿਵੇਂ ਪਹੁੰਚੀ। ਆਓ ਗੱਲ ਕਰਦੇ ਹਾਂ ਆਪਾਂ। ਪੂਜਾ ਜੀ, ਪਹਿਲਾਂ ਤਾਂ Ajit ਵੈਬ ਦੇ ਵਿੱਚ ਤੁਹਾਡਾ ਸਵਾਗਤ ਹੈ।
Thank you sir.
ਪੂਜਾ ਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ 25 ਮੈਡਲ ਜਿਹੜੇ ਜ਼ਿਲ੍ਹਾ ਲੈਵਲ ਤੇ, ਸਟੇਟ ਲੈਵਲ ਤੇ, ਫਿਰ ਨੈਸ਼ਨਲ ਲੈਵਲ ਤੇ ਉਡਾਨ ਭਰ ਰਹੇ ਹੋ ਤੁਸੀਂ ਲਗਾਤਾਰ, ਹੌਸਲਾ ਇਸ ਉਡਾਨ ਲਈ ਤੁਹਾਨੂੰ ਕਿਹਨੇ ਦਿੱਤਾ?
ਮੈਨੂੰ ਜੀ ਹੁਣ ਤੱਕ ਦਾ ਹੌਸਲਾ, ਜਿਹੜੇ ਮੈਂ 25 ਮੈਡਲ ਜਿੱਤੇ ਆ, ਇਹ ਪਾਨ ਸਿੰਘ ਜੱਸੀ ਸਰ ਨੇ। ਉਹਨਾਂ ਨੇ ਮੈਨੂੰ ਹੁਣ ਤੱਕ ਵੀ ਹੈ ਨਾ ਸਟਾਰਟਿੰਗ ਤੋਂ ਪੜ੍ਹਾਈ ਤੋਂ, ਪਹਿਲੀ ਤੋਂ ਲੈ ਕੇ ਹੁਣ ਤੱਕ ਮੈਂ ਪਲੱਸ 2 ਕਲੀਅਰ ਕਰ ਲਈ ਅਤੇ ਸਟਾਰਟਿੰਗ ਤੋਂ ਉਹਨਾਂ ਨੇ ਮੈਨੂੰ ਪੜ੍ਹਾਇਆ। ਉਦੋਂ ਬਾਅਦ ਮੈਨੂੰ ਗੇਮ ਦਾ ਹੋਇਆ ਵੀ ਮੈਂ ਗੇਮ ਕਰਨੀ ਆ ਅਤੇ ਫਿਰ ਉਦੋਂ ਬਾਅਦ ਉਹਨਾਂ ਨੇ ਹੀ ਮੇਰਾ ਸਾਰਾ ਖਰਚਾ ਚੱਕਿਆ ਸਟਾਰਟਿੰਗ ਤੋਂ, ਅਤੇ ਇਸ ਕਰਕੇ ਮੈਂ ਸਰ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ।
ਪੂਜਾ ਜੀ, ਜਿਸ ਤਰ੍ਹਾਂ ਇੱਕ ਬੂਟਾ ਲਾਇਆ ਉਹਨਾਂ ਨੇ, ਪੜ੍ਹਾਈ ਤੁਸੀਂ ਪਲੱਸ 2 ਕੀਤੀ ਆ ਹੁਣ, ਜਿਸ ਤਰ੍ਹਾਂ ਪੜ੍ਹਨ ਦੇ ਟਾਈਮ ਤੇ ਤੁਹਾਨੂੰ ਘਰ ਦੇ ਹਾਲਾਤ ਕੀ ਸੀ ਤੇ ਪੜ੍ਹਨ ਦੇ ਵਿੱਚ ਕੀ ਕੀ ਔਕੜਾਂ ਆਈਆਂ ਤੁਹਾਨੂੰ?
ਹਾਂਜੀ। ਸਰ, ਜਿਵੇਂ ਤੁਸੀਂ ਜਾਣਦੇ ਹੋ ਨਾ ਵੀ ਘਰ ਦੇ ਹਾਲਾਤ, ਰਾਤ ਨੂੰ ਲਾਈਟ ਨਹੀਂ ਸੀ ਹੁੰਦੀ, ਮੋਮਬੱਤੀ ਲਗਾ ਕੇ ਰਾਤ ਨੂੰ ਪੜ੍ਹੀ ਦੇ ਜਦੋਂ ਪੇਪਰ ਹੁੰਦੇ। ਬਹੁਤ ਜ਼ਿਆਦਾ ਕੜੀ ਮਿਹਨਤ ਕਰਕੇ ਮੈਂ ਹੁਣ ਇੱਥੋਂ ਤੱਕ ਪਹੁੰਚੀ ਹਾਂ ਵੀ ਜੋ ਸਰ ਦੀ ਵਜ੍ਹਾ ਨਾਲ ਹੀ ਇਹ ਮੁਸ਼ਕਿਲ ਕੰਮ ਹੋਇਆ ਗਾ।
ਪਲੱਸ 2 ਜਿਵੇਂ ਤੁਸੀਂ ਕਰ ਲਈ, ਅਭੀ ਕਹਿੰਦੇ ਮੇਰਾ ਟਾਰਗੇਟ ਹੈ ਜਿਹੜਾ ਆਸਮਾਨ ਹੈ, ਅਭੀ ਉਚਾਈ ਉੱਥੇ ਤੱਕ ਪਹੁੰਚਣਾ, ਤੁਸੀਂ ਆਸਮਾਨ ਤੱਕ ਪਹੁੰਚਣਾ ਹੈ। ਪਲੱਸ 2 ਕੀਤੀ ਹੈ, ਪਲੱਸ 2 ਕਰਨ ਦੇ ਵਿੱਚ ਤੁਹਾਡਾ ਕਿਹਦਾ ਕਿਹਦਾ ਯੋਗਦਾਨ ਰਿਹਾ?
ਪਲੱਸ 2 ਕਰਨ 'ਚ ਜੀ ਸਾਡਾ ਪਾਨ ਸਿੰਘ ਜੱਸੀ ਸਰ ਦਾ ਯੋਗਦਾਨ ਰਿਹਾ ਜੀ। ਉਹਨਾਂ ਨੇ ਮੈਨੂੰ ਜੋ ਵੀ ਗਾਈਡਾਂ ਵਗੈਰਾ, ਬੁੱਕਸ ਵਗੈਰਾ ਚਾਹੀਦੀ ਸੀ, ਉਹਨਾਂ ਨੇ ਮੈਨੂੰ ਪ੍ਰੋਵਾਈਡ ਕੀਤਾ। ਉਹ ਸਰ ਮੇਰਾ ਬਹੁਤ ਜ਼ਿਆਦਾ ਹੈਲਪ ਕਰਦੇ ਨੇ, ਸਟਾਰਟਿੰਗ ਤੋਂ ਕਰਦੇ ਆ ਰਹੇ ਨੇ ਅਤੇ ਅੱਗੇ ਵੀ ਕਰਨਗੇ। ਸਰ ਬਹੁਤ ਹੁਣ ਤੱਕ ਕਹਿੰਦੇ ਨੇ ਵੀ ਜੋ ਤੁਸੀਂ ਕਰਨਾ ਪੁੱਤ ਕਰੋ, ਮੈਂ ਤੁਹਾਡੇ ਨਾਲ ਖੜ੍ਹਾ, ਮੋਢੇ ਨਾਲ ਮੋਢਾ ਲਾ ਕੇ।
ਫੀਸ ਭਰਨ ਲਈ ਤੁਹਾਨੂੰ ਕੀ ਕੀ ਔਕੜਾਂ ਆਉਂਦੀਆਂ ਸੀਗੀਆਂ ਵੀ ਜਿਸ ਤਰ੍ਹਾਂ ਫੀਸ ਭਰਨ ਲਈ?
ਫੀਸ ਵਗੈਰਾ ਜੀ ਜਿੰਨੀ ਵੀ ਹੈ ਨਾ ਬਹੁਤ ਜ਼ਿਆਦਾ ਔਖੀ ਹੁੰਦੀ ਸੀ, ਪਰ ਅਸੀਂ ਸਾਨੂੰ ਸਰ ਨੇ ਕਿਹਾ ਸੀ ਵੀ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਸਾਨੂੰ ਦੱਸੋ। ਫਿਰ ਮੈਂ ਸਰ ਪਾਨ ਸਿੰਘ ਜੱਸੀ ਸਰ।
ਜਿਸ ਤਰ੍ਹਾਂ ਨਾਲ ਬੱਚੇ ਪੜ੍ਹਦੇ ਹੁੰਦੇ ਸੀ, ਤੁਹਾਡੇ ਨਾਲ ਬੱਚੇ ਪੜ੍ਹਦੇ ਹੁੰਦੇ ਸੀਗੇ, ਬੱਚਿਆਂ ਦੇ ਮਤਲਬ ਬਹੁਤ ਮਤਲਬ ਕਈ ਅਮੀਰ ਪੇਰੈਂਟਸ ਵੀ ਹੁੰਦੇ ਆ, ਕਈ ਕੁਛ ਹੋਰ ਵੀ ਹੁੰਦੇ ਆ, ਉਹਨਾਂ ਨਾਲ ਜਾ ਕੇ ਤੁਹਾਨੂੰ ਕਦੀ ਕੰਪਲੈਕਸ ਨਹੀਂ ਫੀਲ ਹੋਇਆ ਵੀ ਮੈਂ ਜਾ ਕੇ ਵੀ ਅੱਜ ਕਿੱਥੇ ਆ ਅਤੇ ਉਹ ਕਿੱਥੇ ਹੈ, ਕੋਈ ਲੱਗਿਆ ਨਹੀਂ ਕਦੀ?
ਹਾਂਜੀ ਸਰ। ਹਾਂਜੀ ਸਰ, ਹੁੰਦਾ ਕਈ ਵਾਰੀ ਹੈ ਨਾ ਵੀ ਕਈ ਵਾਰੀ ਬਾਹਲੇ ਜਵਾਕ ਮਜ਼ਾਕ ਉਡਾਉਂਦੇ ਵੀ ਉਹਨਾਂ ਕੁੱਲੀਆਂ ਵਾਲੇ ਜਵਾਕ ਆ ਨਾ ਕਿੱਥੇ ਪੜ੍ਹਨਗੇ, ਅਤੇ ਕੁਝ ਬੱਚੇ ਨਹੀਂ ਭੇਦਭਾਵ ਕਰਦੇ ਅਤੇ ਕੁਝ ਕਹਿੰਦੇ ਵੀ ਨਹੀਂ ਕੁਛ ਨਹੀਂ ਹੁੰਦਾ ਵੀ ਤੂੰ ਪੜ੍ਹ ਹੈ ਨਾ, ਬਟ ਮੰਮੀ ਡੈਡੀ ਦਾ ਨਾਮ ਰੋਸ਼ਨ ਕਰ। ਅਤੇ ਇਸ ਕਰਕੇ ਮੈਨੂੰ ਹੁੰਦਾ ਸੀ ਹੈ ਨਾ ਮੈਂ ਇੰਨੇ ਗਰੀਬ ਘਰ ਦੀ ਹਾਂ, ਸਾਰਿਆਂ ਦੇ ਮਾਂ ਬਾਪ ਇੱਦਾਂ ਐਂ ਕਰਕੇ ਵੀ ਮੈਨੂੰ ਫੀਸ ਭਰਨੀ ਕਿੰਨੀ ਔਖੀ ਹੁੰਦੀ ਆ। ਫਿਰ ਪਾਨ ਸਿੰਘ ਜੱਸੀ ਸਰ ਕਈ ਵਾਰੀ ਜਾ ਕੇ ਮੇਰੀ ਖੁਦ ਫੀਸ ਭਰਦੇ, ਉਹ ਕਹਿੰਦੇ ਕੋਈ ਨਾ ਪੁੱਤ, ਤੈਨੂੰ ਵੀ ਹੁਣ ਜਿਹੜੇ ਤੈਨੂੰ ਤਾਨੇ ਮਿਲ ਰਹੇ ਨਾ, ਇੱਕ ਦਿਨ ਉਹੀ ਤਾਨੇ ਤੇਰੇ ਸ਼ਾਬਾਸ਼ ਦੀ ਗੱਲ ਬਣੂਗੀ। ਅਤੇ ਅੱਜ ਹਾਂਜੀ ਉਹ 100% ਗੱਲ ਸੱਚ ਵੀ ਹੋਈ ਆ। ਮੈਨੂੰ ਕੋਈ ਨਹੀਂ ਕਹਿੰਦਾ ਵੀ ਅੱਜ ਕੱਲ੍ਹ ਵੀ ਜਿਹੜੇ ਮੇਰੇ ਫਰੈਂਡ ਸਰਕਲ 'ਚ ਨੇ ਵੀ ਕਹਿੰਦੇ ਆ ਵੀ ਪੂਜਾ ਤੂੰ ਬਹੁਤ ਵਧੀਆ, ਵੀ ਤੂੰ ਇੰਨੇ ਛੋਟੇ ਲੈਵਲ ਤੋਂ ਇੰਨੇ ਕੁ ਤੱਕ ਪਹੁੰਚ ਗਈ, ਵੀ ਤੇਰਾ ਬਹੁਤ ਵਧੀਆ। ਮੈਂ ਹਰ ਜਗ੍ਹਾ 'ਤੇ ਪਾਨ ਸਿੰਘ ਜੱਸੀ ਸਰ ਦਾ ਨਾਮ ਰੱਖਦੀ ਹਾਂ ਵੀ ਉਹਨਾਂ ਕਰਕੇ ਹੀ ਮੈਂ ਅੱਜ ਇੱਥੇ ਤੱਕ ਜੋ ਵੀ ਹਾਂ ਸਰ ਦੇ ਕਾਰਨ ਹੀ ਹਾਂ।
ਜਿਸ ਤਰ੍ਹਾਂ ਬੇਟੇ ਇੱਕ ਜੋਗੀਨਾਥਾਂ ਦੇ ਬੱਚਿਆਂ ਨੂੰ ਪੜ੍ਹਾਇਆ ਵੀ ਨਹੀਂ ਜਾਂਦਾ, ਉਹ ਤਾਂ ਤੁਸੀਂ ਤਾਂ ਲੜਕੀ ਹੋ, ਫਿਰ ਵੀ ਲੜਕਿਆਂ ਨੂੰ ਵੀ ਨਹੀਂ ਪੜ੍ਹਾਇਆ ਜਾਂਦਾ, ਉਹਨਾਂ ਦੇ ਪੜ੍ਹਾਈ ਵਾਸਤੇ ਤਾਂ ਕਹਿੰਦੇ ਆ ਵੀ ਨਾ ਸੌਰੀ।
ਹਾਂਜੀ।
ਤੁਸੀਂ ਕੀ ਨਾਮ ਹੈ, ਤੁਸੀਂ ਐ ਮੰਨ ਕੇ ਚਲੋ ਤੁਸੀਂ ਇੱਥੇ ਤੱਕ ਪਹੁੰਚੇ, ਤੁਹਾਨੂੰ ਘਰਦਿਆਂ ਨੇ ਰੋਕਿਆ ਨਹੀਂ ਕਦੀ ਵੀ ਤੂੰ ਪੂਜਾ ਕਿਉਂ ਪੜ੍ਹ ਰਹੀ ਹੈ, ਤੂੰ ਕਿਉਂ ਅੱਗੇ ਵਧ ਰਹੀ ਹੈ, ਕੀ ਕਰ ਰਹੀ ਹੈ?
ਮੈਨੂੰ ਜੀ ਵੈਸੇ ਸਟਾਰਟਿੰਗ ਤੋਂ ਬਹੁਤ ਸ਼ੌਂਕ ਸੀਗਾ ਅਤੇ ਕਾਫੀ ਲੋਕ ਕਹਿੰਦੇ ਸੀ, ਜਿਵੇਂ ਵੀ ਗੁਆਂਢੀ ਕਹਿੰਦੇ ਸੀ ਵੀ ਹੈ ਨਾ ਵੀ ਇਹ ਜਵਾਕਾਂ ਨੂੰ ਕਿਹੜੇ ਰਾਹ ਪਾ ਰਹੇ ਨੇ, ਵੀ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਆ ਗਿਆ। ਬਟ ਮੰਮੀ ਡੈਡੀ ਨੇ ਕਹਿ ਤਾ ਚੱਲ ਕੋਈ ਨਾ, ਵੀ ਉਹਨਾਂ ਨੇ ਤਾਂ ਮੰਮੀ ਡੈਡੀ ਨੇ ਸੋਚਿਆ ਚਲੋ ਵੀ ਪੰਜ ਛੇ ਪੜ੍ਹ ਗਏ ਵੀ ਚਲੋ ਆਪਣਾ ਨਾਮ ਕਰਨ ਲੱਗ ਜਾਣਗੇ। ਅਤੇ ਫਿਰ ਜਾ ਕੇ ਉਹਨਾਂ ਨੇ ਕਹਿ ਤਾ ਵੀ ਚਲੋ ਕੋਈ ਨਾ ਪੜ੍ਹ ਲਓ। ਉਹ ਤੋਂ ਬਾਅਦ ਵੀ ਮੇਰਾ ਖੁਦ ਹੀ ਹੋਇਆ ਮੈਂ ਵੀ ਨਹੀਂ ਮੰਮੀ ਮੈਂ ਇੰਨਾ ਕੁ ਨਹੀਂ ਪੜ੍ਹਨਾ, ਮੈਂ ਅੱਗੇ ਵੀ ਪੜ੍ਹਨਾ ਗਾ। ਅਤੇ ਫਿਰ ਅੱਗੇ ਮੈਂ ਹੌਲੀ ਹੌਲੀ ਵੀ ਸਰ ਦਾ ਵੀ ਸਹਿਯੋਗ ਮਿਲਿਆ, ਬਾਕੀ ਟੀਚਰਸ ਦਾ ਸਹਿਯੋਗ ਮਿਲਿਆ। ਉਹ ਕਹਿੰਦੇ ਵੀ ਨਹੀਂ ਵੀ ਤੁਸੀਂ ਪੜ੍ਹ ਲਓ ਹੈ ਨਾ, ਇਹ ਵੀ ਪੜ੍ਹ ਕੇ ਤੁਹਾਡਾ ਕੁਛ ਬਣ ਜੂਗਾ। ਮੈਨੂੰ ਸਕੂਲ ਦੇ ਵਿੱਚ ਟੀਚਰਸ, ਕੁਝ ਲੇਡੀਜ਼ ਟੀਚਰ ਸੀਗੇ, ਉਹਨਾਂ ਦੇ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਉਹ ਵੀ ਕਹਿੰਦੇ ਵੀ ਪੁੱਤ ਜੇ ਤੈਨੂੰ ਕੋਈ ਦਿੱਕਤ ਆਉਂਦੀ ਹੈ ਵੀ ਤੂੰ ਇੱਕ ਕੁਐਸਚਨ ਸਾਨੂੰ ਇੱਕ ਵਾਰ ਨਹੀਂ ਵਾਰ ਵਾਰ ਪੁੱਛ ਵੀ, ਬਟ ਤੂੰ ਪੜ੍ਹ। ਫਿਰ ਇਸ ਕਰਕੇ ਉਹਨਾਂ ਦਾ ਮੈਨੂੰ ਬਹੁਤ ਸਹਿਯੋਗ ਮਿਲਿਆ ਸਰ।
ਜਿਸ ਤਰ੍ਹਾਂ ਬੇਟੇ ਬੱਚੇ ਉਹ ਲੱਗਦਾ ਵੀ ਕਿੱਕ ਬਾਕਸਿੰਗ ਤੁਸੀਂ ਚੁਣੀ ਗੇਮ, ਤੁਸੀਂ ਹੋਰ ਗੇਮਾਂ ਤਾਂ ਹੋਰ ਵੀ ਬਹੁਤ ਹੈ, ਤੁਸੀਂ ਕਿੱਕ ਬਾਕਸਿੰਗ ਨੂੰ ਕਿਉਂ ਚੂਜ਼ ਕੀਤਾ?
ਸਰ ਪਹਿਲਾਂ ਮੇਰੀ ਬਾਕਸਿੰਗ ਸੀਗੀ, ਉਦੋਂ ਸਰ ਰਜੇਸ਼ ਸਰ ਸੀਗੇ, ਮੈਨੂੰ ਕਿੱਕ ਬਾਕਸਿੰਗ ਕਰਵਾਉਂਦੇ ਅਤੇ ਉਦੋਂ ਬਾਅਦ ਉਹਨਾਂ ਦੀ ਬਦਲੀ ਹੋ ਗਈ। ਫਿਰ ਮੇਰੇ ਸੀਨੀਅਰ ਵੀਰੇ ਸੀਗੇ, ਉਹ ਜੱਸੀ ਸਰ ਕੋਲ ਜਾਂਦੇ ਸੀਗੇ, ਮੇਰੇ ਕੋਚ ਜਸਪ੍ਰੀਤ ਸਿੰਘ ਜੱਸੀ, ਅਤੇ ਉਹਨਾਂ ਨੇ ਵੀਰੇ ਨੇ ਮੈਨੂੰ ਸਰ ਨਾਲ ਮਿਲਾਇਆ। ਫਿਰ ਮੈਨੂੰ ਕੋਚ ਸਰ ਨੇ ਕਹਿ ਤਾ ਵੀ ਤੂੰ ਕਿੱਕ ਬਾਕਸਿੰਗ ਕਰ ਲੈ। ਫਿਰ ਉਦੋਂ ਦੀ ਮੈਨੂੰ ਕੋਚ ਸਰ ਨੇ ਕਿੱਕ ਬਾਕਸਿੰਗ ਕਰਵਾਈ ਅਤੇ ਸਰ ਨੇ ਮੇਰੇ 'ਤੇ ਇੰਨੀ ਕੁ ਜ਼ਿਆਦਾ ਮਿਹਨਤ ਕੀਤੀ, ਉਹਨਾਂ ਨੂੰ ਵੀ ਪਤਾ ਸਰ ਵੀ ਮੇਰੇ ਇੱਥੇ ਘਰ ਘਰ ਆਏ ਹੋਏ ਨੇ। ਉਹਨਾਂ ਨੇ ਮੈਨੂੰ ਕਹਿ ਤਾ ਵੀ ਜੇ ਤੈਨੂੰ ਕੋਈ ਵੀ ਹੈਲਪ ਦੀ ਲੋੜ ਆ, ਵੀ ਜਿੰਨੇ ਟਾਈਮ ਤੂੰ ਪ੍ਰੈਕਟਿਸ ਕਰਨੀ ਆ ਕਰ ਪੁੱਤ, ਮੈਂ ਤੇਰਾ ਸਾਥ ਦਊਂ ਵੀ। ਇਸ ਕਰਕੇ ਅਤੇ ਅੱਜ ਮੈਂ ਨੈਸ਼ਨਲ ਲੈਵਲ ਖੇਡੀ ਹਾਂ, ਨਹੀਂ ਤਾਂ ਤੁਹਾਨੂੰ ਪਤਾ ਹੀ ਵੀ ਸਟੇਟ 'ਚੋਂ ਵੀ ਮੈਡਲ ਲੈਣਾ ਬਹੁਤ ਔਖਾ ਗਾ।
ਤੁਹਾਡੇ ਬੇਟੇ ਜ਼ਿਲ੍ਹੇ ਦੇ ਵਿੱਚੋਂ ਕਿੰਨੇ ਮੈਡਲ ਆ ਚੁੱਕੇ ਆ, ਸਟੇਟ ਦੇ ਵਿੱਚੋਂ ਕਿੰਨੇ ਆ ਚੁੱਕੇ ਆ ਤੇ ਅੱਜ ਨੈਸ਼ਨਲ ਦੇ ਵਿੱਚੋਂ ਕਿਹੜਾ ਮੈਡਲ ਆਇਆ ਤੁਹਾਡਾ?
ਸਰ ਜ਼ੋਨ ਪੱਧਰ ਤੋਂ ਵੀ ਮੇਰੇ ਕਾਫੀ ਮੈਡਲ ਆ ਚੁੱਕੇ ਆ, ਜ਼ਿਲ੍ਹੇ ਪੱਧਰ ਤੋਂ ਵੀ ਹੁਣ ਤੱਕ 10 ਤੋਂ 12 ਮੈਡਲ ਆ ਚੁੱਕੇ ਆ ਅਤੇ ਸਟੇਟ ਪੱਧਰ 'ਤੇ ਵੀ ਮੇਰੇ ਕਾਫੀ ਆ ਚੁੱਕੇ ਆ ਅਤੇ ਨੈਸ਼ਨਲ 'ਚੋਂ ਦੋ ਨੇ ਜੀ, ਇੱਕ ਗੋਲਡ ਇੱਕ ਸਿਲਵਰ ਸਰ।
ਜਦੋਂ ਤੁਸੀਂ ਕਹਿੰਦੇ ਹੋ ਨੈਸ਼ਨਲ ਗੋਲਡ ਮੈਡਲ ਹੈ, ਗੋਲਡ ਮੈਡਲ ਤੋਂ ਬਾਅਦ ਤਾਂ ਅੱਗੇ ਨਿਕਲ ਜਾਂਦਾ ਬੱਚਾ, ਨੈਸ਼ਨਲ ਦੇ ਵਿੱਚ ਉਸ ਟਾਈਮ ਗੋਲਡ ਤੋਂ ਬਾਅਦ ਅੱਗੇ ਕਿਉਂ ਨਹੀਂ ਜਾ ਸਕੇ ਤੁਸੀਂ?
ਹਾਂਜੀ ਸਰ, ਉਸ ਟਾਈਮ ਨਾ ਜੇ ਇੰਟਰਨੈਸ਼ਨਲ ਖੇਡਾਂਗੇ, ਕਿਉਂਕਿ ਓਪਨ ਇਹ ਫੈਡਰੇਸ਼ਨ ਦੇ ਗੇਮਾਂ ਨੇ, ਨੈਸ਼ਨਲ ਲੈਵਲ ਜਿਹੜੀ ਹੋਈ ਸੀਗੀ ਉਹ 'ਚ ਜਦੋਂ ਮੇਰਾ ਗੋਲਡ ਆਇਆ ਸੀਗਾ, ਉਹਦੇ ਵਿੱਚ ਅੱਗੇ ਜਾਣ ਲਈ ਵਰਲਡ ਕੱਪ ਖੇਡਣ ਲਈ 2.5 ਤੋਂ 3 ਲੱਖ ਦੇ ਕਰੀਬ ਪੈਸੇ ਲੱਗਦੇ ਨੇ, ਜੋ ਕਿ ਮੈਂ ਇੰਨੇ ਭਰ ਨਹੀਂ ਸੀ ਸਕਦੀ। ਫਿਰ ਇਸ ਕਰਕੇ ਮੇਰਾ ਉਹ ਉੱਥੇ ਹੀ ਸਟੋਪ ਹੋ ਗਿਆ, ਅੱਗੇ ਨਹੀਂ ਜਾ ਸਕੀ।
ਫਿਰ ਉਸ ਤੋਂ ਬਾਅਦ ਤੁਹਾਡੇ ਜਿਵੇਂ ਅੱਜ ਤੁਸੀਂ ਅੱਜ ਮੈਡਲ ਜਿੱਤ ਕੇ ਲੈ ਕੇ ਆਏ ਹੋ, ਬੜੀਆਂ ਸੰਸਥਾਵਾਂ ਤੁਹਾਨੂੰ ਅਪਰੋਚ ਕਰ ਰਹੀਆਂ, ਬੜੀ ਜਗ੍ਹਾ ਸਨਮਾਨ ਹੋ ਰਿਹਾ ਤੁਹਾਡਾ, ਪਰ ਉਸ ਟਾਈਮ ਕਿਸੇ ਨੇ ਤੁਹਾਡੀ ਉਂਗਲ ਕਿਉਂ ਨਹੀਂ ਫੜੀ?
ਹਾਂਜੀ।
ਤੁਹਾਨੂੰ ਲੱਗ ਨਹੀਂ ਰਿਹਾ ਵੀ ਉਸ ਟਾਈਮ ਕਿਸੇ ਨੇ ਬਾਂਹ ਨਹੀਂ ਫੜੀ ਤੇ ਅੱਜ ਜਿਹੜਾ ਹੈਗਾ ਜਦੋਂ ਉਚਾਈ ਵੱਲ ਜਾ ਰਹੀ ਹਾਂ ਮੈਂ ਤਾਂ ਸਾਰੇ ਹੀ ਬਾਂਹ ਫੜਨ ਲਈ ਤਿਆਰ ਹੈ?
ਹਾਂਜੀ ਸਰ, ਉਸ ਟਾਈਮ ਮੇਰੀ ਕਿਸੇ ਨੇ ਉਂਗਲ ਫੜੀ, ਪਰ ਇੱਕੋ ਇੱਕ ਸਰ ਪਾਨ ਸਿੰਘ ਜੱਸੀ ਸੀਗੇ ਜਿਨ੍ਹਾਂ ਨੇ ਮੈਨੂੰ ਸਟਾਰਟਿੰਗ ਤੋਂ ਮੇਰੀ ਉਂਗਲ ਫੜਦੇ ਆਏ, ਹੁਣ ਤੱਕ ਉਹਨਾਂ ਨੇ ਮੇਰੀ ਉਂਗਲ ਛੱਡੀ ਨਹੀਂ ਹੈਗੀ, ਨਾ ਉਹ ਛੱਡਣਗੇ। ਅਤੇ ਹੋਰ ਸੰਸਥਾ ਦੇਖ ਕੇ ਕਹਿੰਦੀਆਂ ਨੇ ਵੀ ਹੈ ਨਾ ਇਹ ਵੀ ਅਸੀਂ ਤੈਨੂੰ ਪ੍ਰੋਵਾਈਡ ਕਰ ਲੈਂਦੇ, ਤੈਨੂੰ ਇਹ ਕਰ ਦਿੰਦੇ ਉਹ। ਅਤੇ ਹੁਣ ਜਦੋਂ ਤੈਨੂੰ ਜਾ ਰਹੀ ਹੈ ਨਾ, ਸਾਰੇ ਕਹਿੰਦੇ ਨੇ ਵੀ ਤੈਨੂੰ ਵੀ ਅਸੀਂ ਅਡੋਪਟ ਕਰ ਲੈਂਦੇ ਹਾਂ। ਮੈਂ ਕਿਹਾ ਨਹੀਂ, ਜਿਵੇਂ ਭਾਨ ਸਿੰਘ ਜੱਸੀ ਸਰ ਕਹਿਣਗੇ ਮੈਂ ਉੱਦਾਂ ਹੀ ਕਰੂੰ, ਕਿਉਂਕਿ ਉਹਨਾਂ ਨੇ ਮੇਰਾ ਸਟਾਰਟਿੰਗ ਤੋਂ ਸਾਥ ਦਿੱਤਾ ਵੀ ਐਂ ਨਹੀਂ ਹੈਗੇ ਵੀ ਆਪਾਂ ਹੁਣ ਵੀ ਹੁਣ ਉਹਨੇ ਮੇਰਾ ਸਾਥ ਸਰ ਨੇ ਹੁਣ ਤੱਕ ਇੰਨਾ ਦਿੱਤਾ ਵੀ ਉਹਨਾਂ ਨੂੰ ਛੱਡਦਾ ਨਹੀਂ। ਬਸ ਜਦੋਂ ਤੱਕ ਸਰ ਮੈਨੂੰ ਕੁਝ ਨਹੀਂ ਬਣਾ ਸਕਦੇ, ਉਦੋਂ ਤੱਕ ਮੈਂ ਸਰ ਦਾ ਸਾਥ ਦਊਂਗੀ ਵੀ ਕਦੇ ਵੀ ਸਰ।
ਕਿਸ ਤਰ੍ਹਾਂ ਮੈਨੇਜ ਕਰਦੇ ਹੋ ਤੁਸੀਂ ਪੜ੍ਹਾਈ ਦੇ ਨਾਲ ਨਾਲ ਖੇਡਾਂ? ਪੜ੍ਹਾਈ ਨੂੰ ਵੀ ਬਰਾਬਰ ਰੱਖਿਆ ਹੋਇਆ ਤੁਸੀਂ, ਪੈਰਲਲ ਪਲੱਸ 2 ਵੀ ਕੀਤੀ ਹੈ, ਅੱਗੇ ਗ੍ਰੈਜੂਏਸ਼ਨ ਵੀ ਕਰ ਰਹੇ ਹੋ ਹੁਣ ਤੁਸੀਂ।
ਹਾਂਜੀ।
ਗ੍ਰੈਜੂਏਸ਼ਨ ਤੋਂ ਬਾਅਦ ਜਿਹੜਾ ਹੈਗਾ ਨਾਲ ਨਾਲ ਤੁਸੀਂ ਕਿੱਕ ਬਾਕਸਿੰਗ ਗੇਮ, ਇਹ ਦੋਨੇ ਚੀਜ਼ਾਂ ਪੈਰਲਲ ਕਿਸ ਤਰ੍ਹਾਂ ਕਰ ਰਹੇ ਹੋ?
ਹਾਂਜੀ ਸਰ। ਹਾਂਜੀ ਸਰ। ਸਰ ਵੀ ਮੋਰਨਿੰਗ 5 ਵਜੇ ਤੋਂ ਲੈ ਕੇ 7 ਵਜੇ ਤੱਕ ਮੈਂ ਗਰਾਊਂਡ 'ਚ ਜਾਣਾ ਹੁੰਦਾ, ਫਿਰ ਆ ਕੇ ਜੀ ਉਹੀ ਨਹਾ ਕੇ ਫਿਰ ਮੈਂ ਕਾਲਜ ਵਗੈਰਾ ਜਾਣਾ ਹੁੰਦਾ ਅਤੇ ਫਿਰ ਸ਼ਾਮ ਨੂੰ ਆ ਕੇ ਉਹੀ 2 ਘੰਟੇ ਕੱਢ ਕੇ ਉਦੋਂ ਫਿਰ ਰਾਤ ਨੂੰ ਫਿਰ ਪੜ੍ਹਾਈ ਫੇਰ ਜੀ।
ਪ੍ਰੈਕਟਿਸ ਕਿੱਥੇ ਕਰਦੇ ਹੋ ਫਿਰ ਘਰ?
ਪ੍ਰੈਕਟਿਸ ਜੀ ਉੱਥੇ ਧਨੌਲੇ ਆ, ਮਾਤਾ ਗੁਜਰੀ ਸਕੂਲ ਦੇ ਵਿੱਚ।
ਅਤੇ ਜਿਹੜਾ ਪੜ੍ਹਾਈ ਦੇ ਨਾਲ ਘਰ ਦਾ ਕੰਮ ਵੀ ਤੁਹਾਨੂੰ ਕਰਨਾ ਪੈਂਦਾ, ਜਿਸ ਤਰ੍ਹਾਂ ਘਰੇ ਵੀ ਕਹਿੰਦੇ ਆ ਲੜਕੀਆਂ ਨੂੰ ਆਮ ਤੌਰ 'ਤੇ ਕਹਿੰਦੇ ਆ ਵੀ ਜਾ ਪੁੱਤ ਤੂੰ ਸਬਜ਼ੀ ਬਣਾ, ਤੂੰ ਰੋਟੀ ਬਣਾ, ਤੂੰ ਆਹ ਕਰ, ਘਰੇ ਨਹੀਂ ਤੁਹਾਡੀ ਡਿਊਟੀਆਂ ਲਾਉਂਦੇ ਵੀ ਇਸ ਤਰ੍ਹਾਂ ਕਰਕੇ ਘਰ ਦਾ ਕੰਮ ਵੀ ਨਾਲ ਕਰਨ?
ਹਾਂਜੀ ਹਾਂਜੀ। ਘਰੇ ਜੀ ਜਦੋਂ ਮੈਨੂੰ ਟਾਈਮ ਮਿਲਦਾ ਮੈਂ ਉਸ ਟਾਈਮ ਕਰ ਲੈਂਦੀ ਹਾਂ, ਬਟ ਮੇਰੇ ਮੰਮਾ ਨੇ ਕਹਿੰਦੇ ਵੀ ਨਹੀਂ, ਤੂੰ ਆਪਣੀ ਗੇਮ ਕਰ, ਵੀ ਇਹ ਕੰਮ ਤਾਂ ਵੀ ਹੋ ਜਾਣਗੇ। ਵੀ ਸਾਡੇ ਇਹੀ ਕਹਿੰਦੇ ਨੇ ਵੀ ਕੁੜੀਆਂ ਨੂੰ ਇਹ ਕੰਮ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਮੈਨੂੰ ਇਹ ਸਾਰਾ ਕੰਮ ਸਰ ਆਉਂਦਾ ਗਾ। ਵੈਸੇ ਮੰਮੀ ਡੈਡੀ, ਮੰਮੀ ਮੈਨੂੰ ਕਰਨ ਨਹੀਂ ਦਿੰਦੇ। ਮੰਮੀ ਕਹਿੰਦੀ ਤੂੰ ਪੜ੍ਹਾਈ ਅਤੇ ਗੇਮ 'ਤੇ ਧਿਆਨ ਦੇ, ਇਹ ਕੰਮ ਅਸੀਂ ਆਪ ਹੀ ਕਰ ਲਾਂਗੇ। ਮੈਨੂੰ ਮੇਰੇ ਮੰਮਾ ਦਾ ਬਹੁਤ ਜ਼ਿਆਦਾ ਹੌਸਲਾ, ਰੱਬ ਜਿੰਨਾ ਹੌਸਲਾ ਜੀ ਮੰਮਾ ਦਾ।
ਜਿਵੇਂ ਕਹਿੰਦੇ ਆ ਵੀ ਪਾਪਾ ਕੀ ਕੰਮ ਕਰਦੇ ਤੁਹਾਡੇ?
ਮੇਰੇ ਪਾਪਾ ਜੀ, ਅਸੀਂ ਸਪੇਰੇ ਹਾਂ ਅਤੇ ਉਹੀ ਸੁਰਮਾ ਵਗੈਰਾ ਦੇ ਕੇ ਜਾਂ ਲੋਕਾਂ ਦੇ ਘਰਾਂ 'ਚ ਸੱਪ ਫੜਨ ਜਾਂਦੇ ਨੇ, ਦਵਾਈ ਵਗੈਰਾ ਦਾ ਕੰਮ।
ਜਿਸ ਤਰ੍ਹਾਂ ਅੱਜ ਦੀ ਨੌਜਵਾਨੀ ਜਿਹੜੀ ਹੈਗੀ ਹੈ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਆਪਾਂ ਰੋਜ਼ ਦੇਖਦੇ ਹਾਂ Punjab ਡੈੱਡ ਬੋਡੀਆਂ ਮਿਲਦੀਆਂ ਵੀ ਨਸ਼ੇ ਦੀ ਓਵਰਡੋਜ਼ ਨਾਲ ਇੱਥੇ ਨੌਜਵਾਨ ਦੀ ਡੈਥ ਹੋ ਗਈ, ਇੱਥੇ ਹੋ ਗਈ। ਈਵਨ then ਲੜਕੀਆਂ ਤੱਕ ਵੀ ਅੱਜ ਨਸ਼ੇ ਕਰਨ ਲੱਗ ਗਈਆਂ। ਲੜਕੀਆਂ ਵੀ ਅੱਜ ਜਿਹੜਾ ਹੈਗਾ ਤੁਸੀਂ ਗੇਮਾਂ ਖੇਲਣ ਵੀ ਗਏ ਹੋ ਬੇਟੇ, ਦੂਰ ਤੱਕ ਜਾਏ, ਪਰ ਉੱਥੇ ਵੀ ਲੱਗਦਾ ਹੁੰਦਾ ਇੱਕ ਵੀ ਕੀ ਲੱਗਦਾ ਨਹੀਂ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ ਅੱਜ ਦੀ ਨੂੰ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਵੀ ਇਹ ਨਸ਼ਾ ਨਾ ਇੱਕ ਬਹੁਤ ਬੇਕਾਰ ਚੀਜ਼ ਆ, ਜੋ ਜ਼ਿੰਦਗੀਆਂ ਬਰਬਾਦ ਕਰ ਦਿੰਦਾ, ਘਰ ਬਰਬਾਦ ਕਰ ਦਿੰਦਾ ਹੈ ਨਾ। ਇਹ ਵੀ ਹੁਣ ਬਹੁਤ ਵਧੀਆ ਸਕੀਮ ਚਲਾਈ ਆ ਆਮ ਆਦਮੀ ਪਾਰਟੀ ਨੇ ਵੀ ਹੈ ਨਾ, ਵੀ ਨਸ਼ੇ ਵਾਲਿਆਂ ਦੇ ਘਰ ਤੋੜ ਦਿਉ ਇੱਦਾਂ ਕਰਕੇ, ਵੀ ਕੀ ਫਾਇਦਾ ਨਾ ਵੀ ਘਰ ਤੋੜਨ ਦਾ, ਅੱਧਿਆਂ ਦੀ ਤਾਂ ਲਾਈਫ ਖਰਾਬ ਹੁੰਦੀ। ਅਤੇ ਇਹ ਨਸ਼ਾ ਨਾ ਬਹੁਤ ਬੇਕਾਰ ਚੀਜ਼ ਆ। ਅਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਕੁੜੀਆਂ ਅਤੇ ਮੁੰਡਿਆਂ ਲਈ ਸਪੈਸ਼ਲੀ ਮੈਸੇਜ ਆ ਵੀ ਇਹ ਚੀਜ਼ ਨੂੰ ਤੁਸੀਂ ਛੱਡੋ, ਵਧੀਆ ਪੜ੍ਹੋ, ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰੋ, ਗੇਮਾਂ ਦੇ ਵਿੱਚ ਜਾਓ, ਵਧੀਆ ਤੰਦਰੁਸਤ ਹੋ ਜਾਓ, ਤੰਦਰੁਸਤ ਸਰੀਰ ਬਣਾਓ।
ਜਿਸ ਤਰ੍ਹਾਂ ਤੁਹਾਡੇ ਕੋਲੇ ਮਾਹੌਲ ਨਹੀਂ ਹੈਗਾ ਘਰ ਦੇ ਵਿੱਚ, ਮੰਨ ਲਓ ਫਾਈਨੈਂਸ਼ੀਅਲੀ ਦਿੱਕਤ ਸੀ, ਤੁਸੀਂ ਕਿਹਾ ਗੋਲਡ ਮੈਡਲ ਤੋਂ ਬਾਅਦ ਮੈਂ ਅੱਗੇ ਖੇਲਣੋਂ ਰਹਿ ਗਈ, 2.5-3 ਲੱਖ ਰੁਪਏ ਦੀ ਕਮੀ ਕਰਕੇ ਰਹਿ ਗਈ। ਤੁਸੀਂ ਅੱਜ ਜਿਹੜੇ ਹੈਗੇ ਆ, ਜਿਨ੍ਹਾਂ ਕੋਲ ਸਾਰਾ ਕੁਝ ਹੀ ਹੈਗਾ, ਉਹ ਅੱਜ ਪੜ੍ਹਾਈ ਵੱਲ ਵੀ ਧਿਆਨ ਨਹੀਂ ਦੇ ਰਹੇ, ਅੱਜ ਖੇਡਾਂ ਵੱਲ ਵੀ ਉਹਨਾਂ ਦਾ ਕੋਈ ਧਿਆਨ ਨਹੀਂ। ਉਹਨਾਂ ਨੂੰ ਇਸ ਤਰ੍ਹਾਂ Punjab ਜਿਹਨੂੰ ਰੰਗਲਾ Punjab ਕਿਹਾ ਜਾਂਦਾ ਸੀ, ਅੱਜ Punjab ਦਾ ਕੀ ਹਾਲ ਹੋ ਚੁੱਕਿਆ, ਉਹਨਾਂ ਨੂੰ ਕੀ ਮੈਸੇਜ ਦੋਗੇ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਜਿਵੇਂ ਕਿ ਜਾਣਦੇ ਹੋ ਹੈ ਨਾ ਵੀ ਮੈਂ ਕਿੰਨੇ ਗਰੀਬ ਘਰ ਤੋਂ ਬਿਲੋਂਗ ਕਰਦੀ ਹਾਂ, ਵੀ ਤੁਹਾਡੇ ਕੋਲ ਤਾਂ ਘਰ ਆਏਗਾ, ਹਰ ਇੱਕ ਚੀਜ਼ ਹੈਗੀ ਆ, ਤੁਸੀਂ ਜਿੰਨਾ ਵੀ ਹੋ ਸਕਾ ਪੜ੍ਹੋ, ਵੀ ਆਪਣੇ ਮੰਮੀ ਡੈਡੀ ਦਾ ਨਾਮ ਰੋਸ਼ਨ ਕਰੋ, ਹੈ ਨਾ। ਮੈਂ ਇੰਨੇ ਗਰੀਬ ਘਰ 'ਚ ਰਹਿ ਕੇ ਇੱਕ ਮੋਮਬੱਤੀ ਦੀ ਰੋਸ਼ਨੀ ਦੇ ਵਿੱਚ, ਦੀਵੇ ਦੀ ਰੋਸ਼ਨੀ ਦੇ ਵਿੱਚ ਇਹ ਵੀ ਪੜ੍ਹਾਈ ਕੀਤੀ ਹੈ ਪਹਿਲੀ ਤੋਂ ਲੈ ਕੇ ਪਲੱਸ 2 ਤੱਕ, ਅਤੇ ਤੁਸੀਂ ਤਾਂ ਫਿਰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹੋ ਹੈ ਨਾ, ਵੀ ਤੁਸੀਂ ਆਪਣੇ ਮੰਮੀ ਡੈਡੀ ਦਾ ਨਾਮ ਰੋਸ਼ਨ ਕਰ ਸਕਦੇ ਹੋ। ਮੈਂ ਇਹੀ ਚਾਹੁੰਦੀ ਵੀ ਤੁਸੀਂ ਬੈਸਟ ਦਿਓ ਆਪਣੇ ਮੰਮੀ ਡੈਡੀ ਨੂੰ ਆਪਣਾ 100%।
ਜਿਵੇਂ ਪੇਰੈਂਟਸ ਬਾਹਰ ਭੇਜਦੇ ਆ, ਪੇਰੈਂਟਸ ਬਾਹਰ ਭੇਜਦੇ ਆ, ਤੁਸੀਂ ਵੀ ਗੇਮਾਂ ਬਾਹਰ ਕਰਕੇ ਆਏ ਹੋ, ਤੁਹਾਡੇ ਨਾਲ ਵੀ ਲੱਗਦਾ ਹੋਊ ਤੁਹਾਨੂੰ ਮਾਹੌਲ ਕਿਸ ਤਰ੍ਹਾਂ ਦਾ ਬਾਹਰ ਜਾ ਕੇ ਲੱਗਦਾ ਹੈ?
ਸਰ, ਜਮਾਂ ਵੀ ਵਧੀਆ ਨਹੀਂ ਹੈਗਾ ਬਾਹਰ ਦਾ ਮਾਹੌਲ। ਕਹਿੰਦੇ ਆ ਵੀ ਹੈ ਨਾ ਬਾਹਰ ਜਾ ਕੇ ਇਹ ਹੋ ਜੂ ਕੰਮ, ਉਹ ਵੀ ਉੱਥੇ ਵੀ ਉਹੀ ਆ, ਇੱਥੇ ਵੀ ਉਹੀ ਆ, ਵੀ ਆਪਾਂ ਨੂੰ ਬਾਹਰ ਜਾ ਕੇ ਕੀ ਮਿਲੂਗਾ? ਵੀ ਆਪਾਂ ਇੱਥੇ ਹੀ ਇੰਨੇ ਕੁ ਜ਼ਿਆਦਾ ਮਿਹਨਤ ਕਰੀਏ ਵੀ ਬਾਹਰ ਜਾਣ ਦੀ ਲੋੜ ਨਾ ਪਵੇ, ਉਹ ਕਮਾਈ ਆਪਾਂ ਇੱਥੇ ਹੀ ਕਰ ਸਕੀਏ ਸਰ।
ਤੁਹਾਡਾ ਅਗਲਾ ਟਾਰਗੇਟ ਹੁਣ ਕੀ ਹੈ? ਗ੍ਰੈਜੂਏਸ਼ਨ ਤੁਸੀਂ ਸਟਾਰਟ ਕੀਤੀ ਹੈ, ਗ੍ਰੈਜੂਏਸ਼ਨ ਕਰ ਰਹੇ ਹੋ, ਤੇ ਅਗਲਾ ਟਾਰਗੇਟ ਤੁਹਾਡਾ ਕੀ ਰੱਖਿਆ ਪਿਆ ਹੈ?
ਸਰ, ਮੇਰਾ ਅਗਲਾ ਟਾਰਗੇਟ ਜਿਵੇਂ ਸਰ ਭਾਨ ਸਿੰਘ ਜੱਸੀ ਸਰ ਸੇਵਾ ਕਰਦੇ ਨੇ, ਸਮਾਜ ਸੇਵੀ ਨੇ, ਮੈਂ ਸੇਮ ਉੱਦਾਂ ਹੀ ਕਰਨਾ ਚਾਹੁੰਦੀ ਹਾਂ ਗਰੀਬ ਬੱਚਿਆਂ ਦੀ, ਜਿਹੜੇ ਬੱਚੇ ਕੁਝ ਨਹੀਂ ਕਰ ਸਕਦੇ ਹੈ ਨਾ, ਮੈਂ ਉਹਨਾਂ ਦੀ ਮਦਦ ਕਰਨਾ ਚਾਹੁੰਦੀ ਹਾਂ ਜੀ।
ਜਿਸ ਤਰ੍ਹਾਂ ਤੁਹਾਡੀ ਅੱਜ ਜੋਬ ਦਾ ਕੀ ਟਾਰਗੇਟ ਹੈ ਤੁਹਾਡਾ ਜੀ? ਤੁਸੀਂ ਕੀ ਜਾ ਕੇ ਅੱਗੇ ਬਣਨਾ ਚਾਹੁੰਦੇ ਹੋ? ਤੁਸੀਂ ਕੀ ਮੰਗ ਕਰਦੇ ਹੋ ਵੀ ਮੈਂ ਵੀ ਕੀ ਬਣਾ ਜਾ ਕੇ, ਵੀ ਜਿਹੜਾ ਸਰਕਾਰਾਂ ਵੀ ਤੁਹਾਡੀਆਂ ਹੈਲਪ ਕਰਨ ਜਾਂ ਕੋਈ ਵੀ ਜਿਹੜਾ ਹੈਗਾ ਵੀ ਇਸ ਮੁਕਾਮ ਤੱਕ ਪਹੁੰਚਣ ਦੇ ਵਿੱਚ?
ਸਰ, ਮੈਂ ਆਰਮੀ ਜਾਂ ਪੁਲਿਸ 'ਚ ਆਫੀਸਰ ਬਣਨਾ ਚਾਹੁੰਦੀ ਹਾਂ।
ਪੁਲਿਸ ਆਫੀਸਰ ਤੁਸੀਂ ਬਣਨਾ ਚਾਹੁੰਦੇ ਹੋ?
ਹਾਂਜੀ।
ਪੁਲਿਸ ਆਫੀਸਰ ਬਣਨ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਕੀ ਕਰੋਗੇ ਅੱਗੇ ਜਾ ਕੇ ਫਿਰ?
ਅੱਗੇ ਸਰ ਜਾ ਕੇ ਸਮਾਜ ਸੇਵਾ ਹੀ ਬੱਚਿਆਂ ਦੀ ਉਹੀ।
ਵੀ ਜਿਹੜੇ ਹਾਲਾਤਾਂ 'ਚੋਂ ਤੁਸੀਂ ਨਿਕਲੇ ਹੋ, ਕੋਈ ਹੋਰ ਉਹਨਾਂ ਹਾਲਾਤਾਂ,
ਹਾਂਜੀ, ਉਹ ਕੋਈ ਹੋਰ ਉਹ ਹਾਲਾਤਾਂ 'ਚ ਨਾ ਹੋਵੇ ਸਰ, ਉਹ ਹਾਲਾਤਾਂ 'ਚੋਂ ਮੈਂ ਉਹਨਾਂ ਨੂੰ ਕੱਢਣਾ ਚਾਹੁੰਦੀ ਹਾਂ।
ਜਿਸ ਤਰ੍ਹਾਂ ਜੱਸੀ ਸਰ ਨੇ ਇੱਕ ਮਿਸ਼ਨ ਚਲਾਇਆ ਹੋਇਆ, ਕਿ ਤੁਸੀਂ ਫਿਰ ਉਸ ਤਰ੍ਹਾਂ ਹੀ ਇੱਕ ਮਿਸ਼ਨ ਲਈ?
ਹਾਂਜੀ ਸਰ, ਜਿਵੇਂ ਸਰ ਭਾਨ ਸਿੰਘ ਜੱਸੀ ਸਰ ਨੇ ਇਹ ਇੱਕ ਮਿਸ਼ਨ ਚਲਾਇਆ ਹੋਇਆ, ਉਹਨਾਂ ਦੇ ਥਰੂ ਹੀ ਮੈਂ ਵੀ ਸੇਮ ਮਿਸ਼ਨ ਚਲਾਉਣਾ ਚਾਹੁੰਦੀ ਹਾਂ ਵੀ ਹੈ ਨਾ ਕੋਈ ਵੀ ਬੱਚਾ ਕੋਈ ਵੀ ਚੀਜ਼ ਤੋਂ ਨਾ ਰਹੇ, ਵੀ ਉਹਨਾਂ ਨੂੰ ਹਰ ਇੱਕ ਚੀਜ਼ ਅਵੇਲੇਬਲ ਮਿਲੇ ਜੀ।
ਜਿਸ ਤਰ੍ਹਾਂ ਕਿ ਆਪਾਂ ਪੂਜਾ ਬਾਕਸਰ ਨਾਲ ਗੱਲ ਕੀਤੀ ਹੈ, ਪੂਜਾ ਨੇ ਕਿਹਾ ਵੀ ਮੈਂ ਜਿਹੜੀ ਅੱਜ ਮੁਕਾਮ ਤੇ ਇਸ 'ਤੇ ਪਹੁੰਚੀ ਹਾਂ ਜਾਂ ਮੈਂ ਅੱਗੇ ਉਡਾਰੀ ਭਰ ਰਹੀ ਹਾਂ ਜਿਹੜੀ, ਉਸ ਲਈ ਜਿਹੜੀ ਹੈਗੀ ਆ ਹੌਸਲਾ ਮੈਨੂੰ ਜਿਹੜਾ ਹੈਗਾ ਜੱਸੀ ਭਾਨ ਸਰ ਨੇ ਦਿੱਤਾ ਹੈ, ਜੱਸੀ ਭੇਦਨੀ ਸਰ ਨੇ ਦਿੱਤਾ ਹੈ, ਜਿਹੜੇ ਕਿ ਸਮਾਜ ਸੇਵਾ ਨੂੰ ਸਮਰਪਿਤ ਆ। ਆਪਾਂ ਉਹਨਾਂ ਦੇ ਰੂਬਰੂ ਵੀ ਹੁੰਦੇ ਹਾਂ। ਜੱਸੀ ਭੇਦਨੀ ਸਰ। ਹਾਂਜੀ ਸਰ, ਪਹਿਲਾਂ ਤਾਂ Ajit ਵੈਬ ਦੇ ਵਿੱਚ ਤੁਹਾਡਾ ਸਵਾਗਤ ਹੈ। Ajit ਵੈਬ ਤੁਹਾਨੂੰ ਜਿਹੜਾ ਹੈਗਾ ਸੈਲੂਟ ਕਰਦਾ ਜਿਹੜੀ ਤੁਹਾਡੀ ਸੋਚ ਨੂੰ, ਤੁਹਾਡੇ ਜਿਹੜੀ ਸੋਚ ਤੇ ਤੁਸੀਂ ਪਹਿਰਾ ਦੇ ਰਹੇ ਹੋ। ਅੱਜ ਜਿਹੜਾ ਹੈਗਾ ਜੋਗੀਨਾਥਾਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਹੋ ਤੁਸੀਂ, ਪੂਜਾ ਨੂੰ ਇਸ ਮੁਕਾਮ ਤੱਕ ਲੈ ਕੇ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਹੜਾ ਮਿਸ਼ਨ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਰਬੱਤ ਦੇ ਭਲੇ ਨੂੰ ਸਮਰਪਿਤ ਮਿਸ਼ਨ ਹੈ। ਅਤੇ ਮੇਰੇ ਯਾਦ ਹੈ 2006-7 ਦੇ ਵਿੱਚ ਇੱਥੇ ਇਹਨਾਂ ਬੱਚਿਆਂ ਨੂੰ ਅਸੀਂ ਪੜ੍ਹਾਉਣਾ ਸ਼ੁਰੂ ਕੀਤਾ ਸੀ। ਇਹ ਸਪੇਰੇ ਲੋਕ ਨੇ, ਜੋਗੀਨਾਥ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ। ਅਤੇ ਉਦੋਂ ਸਾਨੂੰ ਲੋਕਾਂ ਨੇ ਬੜੇ ਮਖੌਲ ਕੀਤੇ ਸੀ ਕਿ ਕਿੱਥੇ ਆ ਗਏ ਯਾਰ ਤੁਸੀਂ, ਨਾ ਇਹਨਾਂ ਦੀ ਬੋਲੀ ਸਾਨੂੰ ਸਮਝ ਆਉਂਦੀ ਸੀ। ਪਰ ਅੱਜ ਸਾਨੂੰ ਫਖਰ ਮਹਿਸੂਸ ਹੋ ਰਿਹਾ ਕਿ ਸਾਡੀ ਬੇਟੀ ਪੂਜਾ ਜਿਹੜੀ ਹੈ ਨੈਸ਼ਨਲ ਪੱਧਰ 'ਤੇ ਕਿੱਕ ਬਾਕਸਿੰਗ ਦੇ ਵਿੱਚੋਂ ਸਿਲਵਰ ਮੈਡਲ ਜਿੱਤ ਕੇ ਲੈ ਕੇ ਆਈ ਆ। ਔਰ ਇੱਕ ਗੱਲ ਹੋਰ ਬਹੁਤ ਵਧੀਆ ਜਿਹੜੀ ਆ, 40 ਸਾਲ ਹੋ ਗਏ ਜੀ ਇਹਨਾਂ ਝੁੱਗੀਆਂ ਵਿੱਚ ਰਹਿੰਦੇ ਜਿਹੜੇ ਗਰੀਬ ਸਪੇਰੇ ਨੇ, 40 ਸਾਲਾਂ ਦੇ ਵਿੱਚ ਪਹਿਲੀ ਵਾਰੀ ਅਰੋੜਾ ਸਾਹਿਬ ਇਹ ਚਾਰ ਬੱਚੇ ਜਿਹੜੇ ਪਲੱਸ 2 ਪਾਸ ਹੋਏ ਨੇ, ਜਿਹਦੇ 'ਚ ਕਿੱਕ ਬਾਕਸਰ ਪੂਜਾ ਬੇਟੀ ਵੀ ਸ਼ਾਮਲ ਹੈ।
ਸਰ, ਤੁਸੀਂ ਕਿੱਥੋਂ ਮਤਲਬ ਤੁਹਾਨੂੰ ਜਿਹੜਾ ਮੋਟੀਵੇਸ਼ਨ ਮਿਲੀ ਜਾਂ ਕਿੱਥੋਂ ਤੁਸੀਂ ਇੰਸਪਾਇਰ ਹੋਏ ਜਿਹੜਾ ਕਿ ਤੁਸੀਂ ਇਹਨਾਂ ਜੋਗੀਨਾਥਾਂ ਦੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ?
ਇਹ ਤਾਂ ਸਭ ਨੂੰ ਇਹ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ। ਵੈਸੇ ਬੇਸਿਕਲੀ ਇਹ ਆ ਵੀ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਸਰਬੱਤ ਦੇ ਭਲੇ ਦਾ ਸੰਦੇਸ਼ ਜਿਹੜਾ ਦਿੱਤਾ ਸਾਨੂੰ ਸਭ ਨੂੰ ਕਿ ਸਾਨੂੰ ਭਲਾ ਕਰਨਾ ਚਾਹੀਦਾ ਗਰੀਬਾਂ ਦਾ, ਨਿਮਾਣੇ ਨਿਤਾਣੇ ਲੋਕਾਂ ਦਾ। ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਹੀ ਅਸੀਂ ਜਿਹੜਾ ਇਹ ਮਿਸ਼ਨ ਚੁਣਿਆ, ਜਿਹੜਾ ਕਿ ਆਪਣਾ ਹੁਣ 4 ਜ਼ਿਲ੍ਹਿਆਂ ਦੇ ਵਿੱਚ ਚੱਲਦਾ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਬਰਨਾਲਾ, ਅਤੇ 1000 ਬੱਚੇ ਨੂੰ ਆਪਾਂ ਜਿਹੜਾ ਫ੍ਰੀ ਐਜੂਕੇਸ਼ਨ ਦਿੰਦੇ ਹਾਂ। ਅਤੇ ਜਿਹੜੇ ਬੱਚੇ ਲੀਰਾਂ ਚੁੱਕਦੇ ਹੁੰਦੇ ਤੇ ਬਾਈ ਜੀ ਅੱਜ ਉਹ ਯੂਨੀਵਰਸਿਟੀਆਂ 'ਚ ਪੜ੍ਹਨ ਲੱਗ ਗਏ ਜੀ।
ਜਿਹੜੀ ਪੂਜਾ ਨੇ ਜਿਸ ਤਰ੍ਹਾਂ ਕਿਹਾ ਵੀ ਮੈਂ ਜਿਸ ਟਾਈਮ ਸਾਡੇ ਘਰੇ ਰੋਟੀ ਵੀ ਨਹੀਂ ਸੀ ਪੱਕਦੀ, ਜਿਸ ਟਾਈਮ ਮਤਲਬ ਸਾਨੂੰ ਐਂ ਹੁੰਦਾ ਸੀਗਾ ਵੀ ਰੋਟੀ ਦੇ ਵੀ ਲਾਲੇ ਪਏ ਹੁੰਦੇ ਸੀਗੇ, ਉਸ ਟਾਈਮ ਜੱਸੀ ਸਰ ਨੇ ਮੇਰੀ ਉਂਗਲ ਫੜ ਕੇ ਪੜ੍ਹਾਇਆ ਅਤੇ ਅੱਜ ਜਿਹੜੀ ਹੈਗੀ ਆ ਉਂਗਲ ਅੱਜ ਤੱਕ ਵੀ ਨਹੀਂ ਛੱਡੀ, ਅਤੇ ਜਿਹੜਾ ਹੈਗਾ ਹੁਣ ਅੱਜ ਉਚਾਈ ਵੱਲ ਜਾ ਰਹੀ ਹਾਂ ਅਤੇ ਮੈਨੂੰ ਬਹੁਤ ਲੋਕ ਅਡੋਪਟ ਕਰਨ ਨੂੰ ਵੀ ਫਿਰ ਰਹੇ ਹੈ, ਬਹੁਤ ਲੋਕ ਆ ਕੇ ਮੈਨੂੰ ਅਪਰੋਚ ਵੀ ਕਰਦੇ ਆ ਵੀ ਪੂਜਾ ਤੂੰ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਅਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ?
ਨਹੀਂ, ਬੇਟੀ ਪੂਜਾ ਦਾ ਮੈਂ thank you ਕਰਦਾ, ਧੰਨਵਾਦ ਕਰਦਾ।
ਹਾਂਜੀ,
ਨਹੀਂ ਤਾਂ ਬੱਚੇ ਅੱਜ ਕੱਲ੍ਹ ਵੱਡੇ ਵੱਡੇ ਲੋਕ ਜਿਹੜੇ ਮੁੱਕਰ ਜਾਂਦੇ ਆ, ਅਤੇ ਮੇਰਾ ਕੋਈ ਇਕੱਲੇ ਦਾ ਯੋਗਦਾਨ ਨਹੀਂ, ਇਹ ਗੁਰੂ ਨਾਨਕ ਮਹਾਰਾਜ ਜੀਆਂ ਨੇ ਉਹਨਾਂ ਲੋਕਾਂ 'ਤੇ ਕਿਰਪਾ ਕੀਤੀ, ਕਿਉਂਕਿ ਖਰਚੀਲਾ ਮਿਸ਼ਨ ਹੈ ਜੀ ਪੜ੍ਹਾਈ ਦਾ। ਹੁਣ ਜਦੋਂ ਪੂਜਾ ਛੱਤੀਸਗੜ੍ਹ ਖੇਡਣ ਗਈ ਹੈ, ਸਾਡਾ 18-19 ਹਜ਼ਾਰ ਰੁਪਈਆ ਖਰਚ ਹੋਇਆ ਵਿਦ ਇਹਦੇ ਰੇਲਵੇ ਦੀ ਟਿਕਟ, ਵਿਦ ਇਹਦਾ ਉਹਦਾ ਐਂਟਰੀ ਫੀਸ ਭਾਜੀ। ਅਤੇ ਜਦੋਂ ਇਹਨੇ ਕਿਹਾ ਸਰ ਮੈਂ ਆਂਧਰਾ ਪ੍ਰਦੇਸ਼ ਨੂੰ ਹਰਾ ਦਿੱਤਾ ਅਤੇ ਵੀ ਮੈਂ ਸਿਲਵਰ ਮੈਡਲ ਜਿੱਤ ਲਿਆ, ਤਾਂ ਬਹੁਤ ਖੁਸ਼ੀ ਮਿਲੀ ਹੈ ਜੀ। ਸੋ ਇੱਦਾਂ ਹੀ ਇਹ ਵਾਹਿਗੁਰੂ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਗਰੀਬਾਂ ਦੀਆਂ ਧੀਆਂ ਐਵੇਂ ਮੱਲਾਂ ਮਾਰਦੀਆਂ ਰਹਿਣ।
ਜਿਵੇਂ ਸਰ ਤੁਸੀਂ ਇਹਨਾਂ ਦਾ ਹੱਥ ਫੜਿਆ ਹੋਇਆ, ਪੂਜਾ ਦਾ ਹੱਥ ਫੜਿਆ ਹੋਇਆ, ਤੁਸੀਂ ਵਧੀਆ ਉਂਗਲ ਫੜ ਕੇ ਇਹਨੂੰ ਲਿਜਾ ਰਹੇ ਹੋ। ਅੱਜ ਸਰ ਇੱਕ ਬੜਾ ਗੰਭੀਰ ਵਿਸ਼ਾ, Punjab ਨਸ਼ੇ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ, Punjab ਦੀ ਨੌਜਵਾਨੀ ਖਤਮ ਹੁੰਦੀ ਜਾ ਰਹੀ ਹੈ, ਉਹਨਾਂ ਵਾਸਤੇ ਵੀ ਕੋਈ ਉਪਰਾਲਾ ਕਰ ਰਹੇ ਹੋ ਅਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਗਰੀਬਾਂ ਦੇ ਬੱਚੇ ਨੇ ਉਹਨਾਂ ਨੂੰ ਗਾਈਡਲਾਈਨ ਕੋਈ ਨਹੀਂ ਮਿਲ ਰਹੀ। ਅਸਲ 'ਚ ਮੈਂ ਦੇਖਦਾ ਵੀ ਕਈ ਵਾਰੀ ਪ੍ਰਚਾਰ ਜ਼ਿਆਦਾ ਹੁੰਦਾ ਹੁੰਦਾ, ਭਾਵੇਂ ਉਹ ਸਰਕਾਰਾਂ ਹੋਣ ਅਤੇ ਭਾਵੇਂ ਉਹ ਪ੍ਰਸ਼ਾਸਨਿਕ ਅਧਿਕਾਰੀ ਹੋਣ, ਸਾਰੇ ਤਾਂ ਨਹੀਂ, ਬਹੁਤ ਅਧਿਕਾਰੀ ਬਹੁਤ ਵਧੀਆ ਵੀ ਆ ਅਤੇ ਸਰਕਾਰਾਂ 'ਚ ਵੀ ਚੰਗੇ ਬੰਦੇ ਬੈਠੇ ਆ, ਪਰ ਇਕੱਲਾ ਪ੍ਰਚਾਰ ਨਾਲ ਨਹੀਂ ਕੁਛ ਬਣਦੀ ਗੱਲ, ਅਤੇ ਅਸੀਂ ਅਮਲਾਂ 'ਚ ਕਰਨਾ ਚਾਹੁੰਦੇ ਹਾਂ। ਅਸੀਂ ਕੈਂਪ ਲਾ ਰਹੇ ਹਾਂ ਇਹਨਾਂ ਬੱਚਿਆਂ 'ਚ, ਪਿੰਡਾਂ 'ਚ, ਵੀ ਨੌਜਵਾਨ ਜਿਹੜੇ ਨੇ ਨਸ਼ਿਆਂ ਤੋਂ ਬਚ ਕੇ ਰਹਿਣ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ 1000 ਬੱਚਿਆਂ 'ਚੋਂ ਇੱਕ ਵੀ ਬੱਚਾ ਜਿਹੜਾ ਉਹ ਨਸ਼ਾ ਨਹੀਂ ਕਰਦਾ ਔਰ ਸਾਰੇ ਪੜ੍ਹਨ ਜਾਂਦੇ ਆ, ਭਾਵੇਂ ਉਹ ਝੁੱਗੀਆਂ 'ਚ ਰਹਿੰਦੇ ਆ, ਭਾਵੇਂ ਸਲੱਮ ਏਰੀਆ ਦੇ ਵਿੱਚ ਰਹਿੰਦੇ ਆ, ਔਰ ਉਹ ਇਮਾਨਦਾਰੀ ਨਾਲ ਪੜ੍ਹਾਈ ਕਰ ਰਹੇ ਆ ਅਤੇ ਕੋਈ ਵੀ ਬੱਚਾ ਜਿਹੜਾ ਨਸ਼ਿਆਂ ਦੇ ਨੇੜੇ ਨਹੀਂ ਲੱਗਿਆ। ਸਾਨੂੰ ਇਹ ਮਾਣ ਹੈ, ਫਖਰ ਹੈ ਇਸ ਗੱਲ ਦਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਰ, ਬੱਚਿਆਂ ਨੂੰ ਪੜ੍ਹਾਈ ਕਰਾ ਰਹੇ ਹਾਂ ਅਸੀਂ, ਪੜ੍ਹਾਈ ਦੇ ਨਾਲ ਨਾਲ ਹੋਰ ਤੁਸੀਂ ਕੀ ਕੁਝ ਕਰਵਾ ਰਹੇ ਹੋ?
ਅਸੀਂ ਬਾਈ ਜੀ ਨੈਤਿਕਵਾਦੀ ਕਦਰਾਂ ਕੀਮਤਾਂ ਦੇ ਨਾਲ ਬੱਚਿਆਂ ਨੂੰ ਜੋੜਨ ਲਈ ਗੁਰੂ ਸਾਹਿਬ ਦੀ ਬਾਣੀ ਪੜ੍ਹਾਉਂਦੇ ਹਾਂ ਬੱਚਿਆਂ ਨੂੰ। ਬਾਣੀ ਪੜ੍ਹਦੇ ਨੇ ਸਾਡੇ ਬੱਚੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਨੇ। ਔਰ ਮੈਂ ਇੱਕ ਗੱਲ 'ਤੇ ਬਹੁਤ ਹੱਥ ਬੰਨ੍ਹ ਕੇ ਸਭਨਾਂ ਦਾ ਧੰਨਵਾਦ ਕਰਦਾ, ਦਾਨੀ ਸੱਜਣਾ ਦਾ, ਵੀਰਾਂ ਦਾ। ਮੈਂ ਦਾਸ ਭਾਨ ਸਿੰਘ ਜੱਸੀ ਆਪਣੇ ਵੱਲੋਂ ਅਤੇ ਸਾਡੇ ਬਾਈ ਜੀ ਜਿਹੜੇ ਇਸ ਮਿਸ਼ਨ ਦੇ ਸਾਡੇ ਸਰਪ੍ਰਸਤ ਨੇ ਭਾਈ ਤੇਜਿੰਦਰ ਸਿੰਘ ਸਿਕਰਾਮੈਂਟੋ ਸਾਹਿਬ ਵੱਲੋਂ ਸਾਰੇ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਇਹਨਾਂ ਗਰੀਬਾਂ ਦੀ ਜ਼ਿੰਦਗੀ ਨੂੰ ਬਦਲਣ ਲਈ, ਇਹਨਾਂ ਗਰੀਬ ਬੱਚਿਆਂ ਦੀ ਜ਼ਿੰਦਗੀ ਨੂੰ ਬਦਲਣ ਲਈ ਆਪਣੇ ਦਸਵੰਧ ਦਾ ਯੋਗਦਾਨ ਪਾਉਂਦੇ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਉਹਨਾਂ 'ਤੇ ਕਿਰਪਾ ਬਣਾ ਕੇ ਰੱਖਣ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮੈਂ ਦਾਨੀ ਸੱਜਣਾ ਦਾ ਧੰਨਵਾਦ ਕਰਦਾ, ਕਿ ਸਰਕਾਰਾਂ ਵੱਲੋਂ ਵੀ ਤੁਹਾਨੂੰ ਕੋਈ ਸਹਾਇਤਾ ਮਿਲੀ ਹੈ? ਜਿਵੇਂ ਲੰਬਾ ਸਮਾਂ ਹੋ ਗਿਆ ਤੁਹਾਨੂੰ ਮਿਸ਼ਨ ਚਲਾਉਂਦੇ ਨੂੰ, ਖਰਚੀਲਾ ਮਿਸ਼ਨ ਹੈ, ਤੇ ਇਸ ਪਰ ਸਰਕਾਰਾਂ ਵੱਲੋਂ ਕੀ ਹੈਲਪ ਮਿਲਦੀ ਹੈ?
ਨਹੀਂ, ਸਰਕਾਰਾਂ ਵੱਲੋਂ ਜੀ ਸਾਨੂੰ ਕੋਈ ਹੈਲਪ ਨਹੀਂ, ਨਾ ਕੋਈ NGO fund ਹੈ। ਸਿਰਫ ਜਿਉਂਦੇ ਰਹਿਣ, ਸਲੂਟ ਹੈ ਉਹਨਾਂ ਦਾਨੀ ਸੱਜਣਾ ਨੂੰ ਜਿਹੜੇ ਗੁਰੂ ਨਾਨਕ ਸਾਹਿਬ ਜੀਆਂ ਦੀ ਫਿਲੋਸਫੀ ਨੂੰ ਅਮਲਾਂ ਵਿੱਚ ਲਾਗੂ ਕਰਦੇ ਨੇ। ਸਿਮਰਨ ਕਰੋ, ਕਿਰਤ ਕਰੋ, ਵੰਡ ਛਕੋ। ਉਹ ਆਪਦੀ ਜਿਹੜੀ ਕਿਰਤ ਦੇ ਵਿੱਚੋਂ ਇਹਨਾਂ ਗਰੀਬ ਬੱਚਿਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ, ਝੁੱਗੀਆਂ 'ਚ ਰਹਿੰਦੇ ਬੱਚਿਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਆਪਣਾ ਦਸਵੰਧ ਦੇ ਵਿੱਚੋਂ ਸਾਨੂੰ ਭੇਜਦੇ ਨੇ ਜਾਂ ਉਹ ਖੁਦ ਆਪਦੇ ਹੱਥੀਂ ਸਮਾਨ ਵੰਡ ਕੇ ਜਾਂਦੇ ਨੇ ਅਤੇ ਇਹਨਾਂ ਨਾਲ ਇਹਨਾਂ ਬੱਚਿਆਂ ਦੀ ਜ਼ਿੰਦਗੀ ਸਵਰ ਰਹੀ ਆ। ਅਤੇ ਸਰਕਾਰ ਵੱਲੋਂ ਜਾਂ ਕਿਸੇ ਹੋਰ NGO ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਹੈ। ਸਿਰਫ ਅਸੀਂ ਤਾਂ ਜਿਹੜੇ ਸਾਡੇ ਦੋਸਤ ਮਿੱਤਰ ਨੇ ਉਹੀ ਆਪਦੇ ਹਾਰਡ ਵਰਕ ਕਰਕੇ ਉਹ ਕਿਰਤ ਕਮਾਈ ਦੇ ਵਿੱਚੋਂ ਜੋ ਦਸਵੰਧ ਭੇਜਦੇ ਨੇ, ਉਹਨਾਂ ਪੈਸਿਆਂ ਨਾਲ ਹੀ ਇਹਨਾਂ ਬੱਚਿਆਂ ਦੀ ਕਿਸਮਤ ਬਦਲਣ ਦੇ ਯਤਨਾਂ ਵਿੱਚ ਲੱਗੇ ਹੋਏ ਆ ਜੀ।
ਜਿਸ ਤਰ੍ਹਾਂ ਕਿ ਆਪਾਂ ਗੱਲ ਕੀਤੀ ਆ, ਪੂਜਾ ਨਾਲ ਵੀ ਗੱਲ ਕੀਤੀ ਆ, ਪੂਜਾ ਨੇ ਵੀ ਕਿਹਾ ਵੀ ਮੈਂ ਜਿਹੜਾ ਹੈਗਾ ਵੀ ਮੈਂ ਖੁਦ ਇਸ ਉਚਾਈ 'ਤੇ ਜਾਣਾ ਚਾਹੁੰਦੀ ਹਾਂ, ਵੀ ਮੈਂ ਜੋਬ ਕਰੂੰਗੀ, ਮੈਂ ਉਚਾਈ ਵੱਲ ਜਾਊਂਗੀ ਅਤੇ ਮੈਂ ਵੀ ਇੱਕ ਮਿਸ਼ਨ ਨਾਲ ਇਸ ਤਰ੍ਹਾਂ ਹੀ ਜੁੜ ਕੇ ਅੱਗੇ ਸੇਵਾ ਵੀ ਕਰੂੰਗੀ, ਮੈਂ ਵੀ ਹੋਰ ਬੱਚਿਆਂ ਨੂੰ ਪ੍ਰੇਰਿਤ ਕਰੂੰਗੀ ਤਾਂ ਜੋ ਅੱਗੇ ਵੀ ਉਹ ਬੱਚਿਆਂ ਨੂੰ ਮੈਂ ਵਧਾ ਸਕਾਂ। ਅਤੇ ਜਿਸ ਤਰ੍ਹਾਂ ਜੱਸੀ ਸਰ ਨੇ ਕਿਹਾ ਵੀ ਜਿਉਂਦੇ ਰਹਿਣ ਉਹ ਦਾਨੀ ਸੱਜਣ ਜਿਹੜੇ ਕਿ ਇਸ ਮਿਸ਼ਨ ਨੂੰ ਚਲਾਉਣ ਦੇ ਵਿੱਚ ਪੂਰੀ ਭੂਮਿਕਾ ਨਿਭਾ ਰਹੇ ਆ, ਦਿਨ ਰਾਤ ਇੱਕ ਸਾਡੇ ਨਾਲ ਸਪੋਰਟ ਕਰ ਰਹੇ ਹੈ। ਅਤੇ ਇਹ ਵੀ ਜਿਹੜਾ ਹੈਗਾ Punjab ਸਰਕਾਰ ਵੱਲੋਂ ਜਾਂ ਹੋਰ ਕਿਸੇ NGO ਵੱਲੋਂ ਇਹਨਾਂ ਦੀ ਕੋਈ ਹੈਲਪ ਨਹੀਂ ਹੋ ਰਹੀ। ਇਹ ਵੀ ਹੈਗਾ ਜਿਹੜਾ ਉਹਨਾਂ ਵੱਲੋਂ ਜ਼ਮੀਨੀ ਹਕੀਕਤ 'ਤੇ ਝਾਤ ਮਾਰ ਕੇ ਜਿਹੜਾ ਹੈਗਾ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਆਪਾਂ ਦੇਖ ਸਕਦੇ ਹਾਂ ਪੂਜਾ ਜਿਸ ਤਰ੍ਹਾਂ ਇੱਕ ਉਚਾਈ ਵੱਲ ਨਾਮ ਰੋਸ਼ਨ ਕਰ ਰਹੀ ਹੈ, ਉਸ ਤਰ੍ਹਾਂ ਹੀ ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਮਿਸ਼ਨ ਦੇ ਵਿੱਚ ਜਿਹੜੇ ਬੱਚੇ ਹੈਗੇ ਜਿਹੜੇ ਉਚਾਈ ਵੱਲ ਜਾ ਰਹੇ ਹੈ। ਤੇ ਤੁਹਾਡੇ ਨਾਲ ਜਿਹੜੇ ਹੈਗੇ ਆ ਲਗਾਤਾਰ ਜੁੜੇ ਰਵਾਂਗੇ। Ajit ਵੈਬ ਬਰਨਾਲਾ ਤੋਂ ਨਰਿੰਦਰ ਅਰੋੜਾ ਦੀ ਰਿਪੋਰਟ।
ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਸੁਪਨਿਆਂ ਦੇ ਵਿੱਚ ਜਾਨ ਹੁੰਦੀ ਹੈ। ਖੰਭਾਂ ਨਾਲ ਕੁਝ ਨਹੀਂ ਹੁੰਦਾ, ਹੌਸਲਿਆਂ ਨਾਲ ਉਡਾਨ ਹੁੰਦੀ ਹੈ। ਆਪਾਂ ਖੜ੍ਹੇ ਹਾਂ ਅੱਜ ਜਿਸ ਤਰ੍ਹਾਂ ਬਰਨਾਲਾ ਦੀ ਝੁੱਗੀਆਂ ਝੋਪੜੀਆਂ ਦੇ ਵਿੱਚ ਖੜ੍ਹੇ ਹਾਂ ਆਪਾਂ। ਇੱਥੋਂ ਦੀ ਲੜਕੀ ਪੂਜਾ, ਜਿਸ ਨੂੰ ਹੌਸਲੇ ਖੰਭਾਂ ਦੀ ਜਿਹੜੀ ਆਪਾਂ ਉਡਾਨ ਦੀ ਗੱਲ ਕੀਤੀ ਹੈ, ਹੌਸਲੇ ਦਿੱਤੇ ਆ ਉਹ ਜੱਸੀ ਭੇਦਨੀ ਜੀ ਨੇ।
ਸਰ, ਜਿਵੇਂ ਤੁਸੀਂ ਜਾਣਦੇ ਹੋ ਨਾ ਵੀ ਘਰ ਦੇ ਹਾਲਾਤ, ਰਾਤ ਨੂੰ ਲਾਈਟ ਨਹੀਂ ਸੀ ਹੁੰਦੀ, ਮੋਮਬੱਤੀ ਲਗਾ ਕੇ ਰਾਤ ਨੂੰ ਪੜ੍ਹੀ ਦੇ ਜਦੋਂ ਪੇਪਰ ਹੁੰਦੇ। ਬਹੁਤ ਜ਼ਿਆਦਾ ਕੜੀ ਮਿਹਨਤ ਕਰਕੇ ਮੈਂ ਹੁਣ ਇੱਥੋਂ ਤੱਕ ਪਹੁੰਚੀ ਹਾਂ ਵੀ ਜੋ ਸਰ ਦੀ ਵਜ੍ਹਾ ਨਾਲ ਹੀ ਇਹ ਮੁਸ਼ਕਿਲ ਕੰਮ ਹੋਇਆ ਗਾ।
ਮੇਰਾ ਕੋਈ ਇਕੱਲੇ ਦਾ ਯੋਗਦਾਨ ਨਹੀਂ, ਇਹ ਗੁਰੂ ਨਾਨਕ ਮਹਾਰਾਜ ਜੀਆਂ ਨੇ ਉਹਨਾਂ ਲੋਕਾਂ 'ਤੇ ਕਿਰਪਾ ਕੀਤੀ, ਕਿਉਂਕਿ ਖਰਚੀਲਾ ਮਿਸ਼ਨ ਹੈ ਜੀ ਪੜ੍ਹਾਈ ਦਾ। ਹੁਣ ਜਦੋਂ ਪੂਜਾ ਛੱਤੀਸਗੜ੍ਹ ਖੇਡਣ ਗਈ ਹੈ, ਸਾਡਾ 18-19 ਹਜ਼ਾਰ ਰੁਪਈਆ ਖਰਚ ਹੋਇਆ ਵਿਦੇ ਦੇ ਰੇਲਵੇ ਦੀ ਟਿਕਟ, ਵਿਦੇ ਦਾ ਉਹਦਾ ਐਂਟਰੀ ਫੀਸ ਭਾਜੀ। ਅਤੇ ਜਦੋਂ ਇਹਨੇ ਕਿਹਾ ਸਰ ਮੈਂ ਆਂਧਰਾ ਪ੍ਰਦੇਸ਼ ਨੂੰ ਹਰਾ ਦਿੱਤਾ ਅਤੇ ਵੀ ਮੈਂ ਸਿਲਵਰ ਮੈਡਲ ਜਿੱਤ ਲਿਆ, ਤਾਂ ਬਹੁਤ ਖੁਸ਼ੀ ਮਿਲੀ ਹੈ ਜੀ। ਸੋ ਇੱਦਾਂ ਹੀ ਇਹ ਵਾਹਿਗੁਰੂ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਗਰੀਬਾਂ ਦੀਆਂ ਧੀਆਂ ਐਵੇਂ ਮੱਲਾਂ ਮਾਰਦੀਆਂ ਰਹਿਣ।
ਕਈ ਵਾਰੀ ਬਾਹਲੇ ਜਵਾਕ ਮਜ਼ਾਕ ਉਡਾਉਂਦੇ ਵੀ ਉਹਨਾਂ ਕੁੱਲੀਆਂ ਵਾਲੇ ਜਵਾਕ ਆ ਨਾ ਕਿੱਥੇ ਪੜ੍ਹਨਗੇ, ਅਤੇ ਕੁਝ ਬੱਚੇ ਨਹੀਂ ਭੇਦਭਾਵ ਕਰਦੇ ਅਤੇ ਕੁਝ ਕਹਿੰਦੇ ਵੀ ਨਹੀਂ ਕੁਛ ਨਹੀਂ ਹੁੰਦਾ ਵੀ ਤੂੰ ਪੜ੍ਹ ਹੈ ਨਾ, ਬਟ ਮੰਮੀ ਡੈਡੀ ਦਾ ਨਾਮ ਰੋਸ਼ਨ ਕਰ। ਅਤੇ ਇਸ ਕਰਕੇ ਮੈਨੂੰ ਹੁੰਦਾ ਸੀ ਹੈ ਨਾ ਮੈਂ ਇੰਨੇ ਗਰੀਬ ਘਰ ਦੀ ਹਾਂ, ਸਾਰਿਆਂ ਦੇ ਮਾਂ ਬਾਪ ਇੱਦਾਂ ਐਂ ਕਰਕੇ ਵੀ ਮੈਨੂੰ ਫੀਸ ਭਰਨੀ ਕਿੰਨੀ ਔਖੀ ਹੁੰਦੀ ਆ। ਸਰ, ਜ਼ੋਨ ਪੱਧਰ ਤੋਂ ਵੀ ਮੇਰੇ ਕਾਫੀ ਮੈਡਲ ਆ ਚੁੱਕੇ ਆ, ਜ਼ਿਲ੍ਹੇ ਪੱਧਰ ਤੋਂ ਵੀ ਹੁਣ ਤੱਕ 10 ਤੋਂ 12 ਮੈਡਲ ਆ ਚੁੱਕੇ ਆ ਅਤੇ ਸਟੇਟ ਪੱਧਰ 'ਤੇ ਵੀ ਮੇਰੇ ਕਾਫੀ ਆ ਚੁੱਕੇ ਆ ਅਤੇ ਨੈਸ਼ਨਲ 'ਚੋਂ ਦੋ ਨੇ ਜੀ, ਇੱਕ ਗੋਲਡ ਇੱਕ ਸਿਲਵਰ ਸਰ। ਹੈ ਨਾ ਮੈਂ ਇੰਨੇ ਗਰੀਬ ਘਰ 'ਚ ਰਹਿ ਕੇ ਇੱਕ ਮੋਮਬੱਤੀ ਦੀ ਰੌਸ਼ਨੀ ਦੇ ਵਿੱਚ, ਦੀਵੇ ਦੀ ਰੌਸ਼ਨੀ ਦੇ ਵਿੱਚ ਇਹ ਵੀ ਪੜ੍ਹਾਈ ਕੀਤੀ ਹੈ ਪਹਿਲੀ ਤੋਂ ਲੈ ਕੇ ਪਲੱਸ 2 ਤੱਕ, ਅਤੇ ਤੁਸੀਂ ਤਾਂ ਫਿਰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹੋ ਹੈ ਨਾ, ਵੀ ਤੁਸੀਂ ਆਪਣੇ ਮੰਮੀ ਡੈਡੀ ਦਾ ਨਾਮ ਰੋਸ਼ਨ ਕਰ ਸਕਦੇ ਹੋ। ਮੈਂ ਇਹੀ ਚਾਹੁੰਦੀ ਵੀ ਤੁਸੀਂ ਬੈਸਟ ਦਿਓ ਆਪਣੇ ਮੰਮੀ ਡੈਡੀ ਨੂੰ ਆਪਣਾ 100%।
ਸਰਕਾਰਾਂ ਵੱਲੋਂ ਜੀ ਸਾਨੂੰ ਕੋਈ ਹੈਲਪ ਨਹੀਂ, ਨਾ ਕੋਈ NGO fund ਹੈ, ਸਿਰਫ ਜਿਉਂਦੇ ਰਹਿਣ ਸਲੂਟ ਹੈ ਉਹਨਾਂ ਦਾਨੀ ਸੱਜਣਾ ਨੂੰ ਜਿਹੜੇ ਗੁਰੂ ਨਾਨਕ ਸਾਹਿਬ ਜੀਆਂ ਦੀ ਫਿਲੋਸਫੀ ਨੂੰ ਅਮਲਾਂ ਵਿੱਚ ਲਾਗੂ ਕਰਦੇ ਨੇ।
Ajit ਵੈਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਅਰੋੜਾ ਬਰਨਾਲੇ ਤੋਂ। ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਸੁਪਨਿਆਂ ਦੇ ਵਿੱਚ ਜਾਨ ਹੁੰਦੀ ਹੈ। ਖੰਭਾਂ ਨਾਲ ਕੁਝ ਨਹੀਂ ਹੁੰਦਾ, ਹੌਸਲਿਆਂ ਨਾਲ ਉਡਾਨ ਹੁੰਦੀ ਹੈ। ਇਹ ਹੌਸਲੇ ਉਹ ਹੌਸਲੇ ਹਨ। ਆਪਾਂ ਖੜ੍ਹੇ ਹਾਂ ਅੱਜ ਜਿਸ ਤਰ੍ਹਾਂ ਬਰਨਾਲਾ ਦੀ ਝੁੱਗੀਆਂ ਝੋਪੜੀਆਂ ਦੇ ਵਿੱਚ ਖੜ੍ਹੇ ਹਾਂ ਆਪਾਂ। ਇੱਥੋਂ ਦੀ ਲੜਕੀ ਪੂਜਾ, ਜਿਸ ਨੂੰ ਹੌਸਲੇ ਖੰਭਾਂ ਦੀ ਜਿਹੜੀ ਆਪਾਂ ਉਡਾਨ ਦੀ ਗੱਲ ਕੀਤੀ ਹੈ, ਹੌਸਲੇ ਦਿੱਤੇ ਆ ਉਹ ਜੱਸੀ ਭੇਦਨੀ ਜੀ ਨੇ।
ਜਿਹੜੇ ਕਿ ਇੱਕ ਮਿਸ਼ਨ ਨਾਲ ਜੁੜੇ ਹੋਏ ਹੈ। ਉਹਨਾਂ ਦਾ ਇੱਕ ਸੁਪਨਾ ਹੈ ਵੀ ਝੁੱਗੀਆਂ ਝੋਪੜੀਆਂ ਦੇ ਵਿੱਚ ਬੱਚੇ ਜਿਹੜੇ ਨਹੀਂ ਪੜ੍ਹ ਸਕਦੇ, ਖੇਡ ਸਕਦੇ ਜਾਂ ਉਹਨਾਂ ਕੋਲ ਨਹੀਂ ਉਹ ਮੁਹੱਈਆ ਹੈਗੇ, ਉਹ ਸਾਧਨ ਨਹੀਂ ਉਪਲਬਧ ਹੈਗੇ, ਉਹ ਇਕੱਲੇ ਇਕੱਲੇ ਝੁੱਗੀਆਂ ਦੇ ਵਿੱਚ ਜਾ ਕੇ ਜਿਹੜੇ ਹੈਗੇ ਆ, ਜਿਵੇਂ ਕਹਿੰਦੇ ਪਰਮਾਤਮਾ ਕੋਈ ਨਾ ਕੋਈ ਜਰੀਆ ਬਣਾਉਂਦਾ, ਉਹਨਾਂ ਨੇ ਜਰੀਆ ਬਣਾਇਆ ਹੋਇਆ ਜੱਸੀ ਭੇਦਨੀ ਜੀ ਨੂੰ, ਜਿਹੜੇ ਕਿ ਝੁੱਗੀਆਂ ਝੋਪੜੀਆਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਉਚਾਈ ਤੱਕ ਲਿਜਾਣ ਲਈ ਇੱਕ ਕਦਮ ਚੁੱਕ ਰਹੇ ਹੈ, ਇਹਨਾਂ ਦੇ ਹੌਸਲਿਆਂ ਦੇ ਵਿੱਚ ਉਡਾਨ ਭਰ ਰਹੇ ਹੈ। ਆਪਾਂ ਗੱਲ ਕਰਾਂਗੇ ਉਸ ਪੂਜਾ ਬੇਟੀ ਨਾਲ ਵੀ, ਜਿਹੜੀ ਕਿ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਕੇ 25 ਦੇ ਕਰੀਬ ਮੈਡਲ ਜਿੱਤ ਚੁੱਕੀ ਹੈ। ਚਾਹੇ ਉਹ ਆਪਾਂ ਗੱਲ ਕਰੀਏ ਨੈਸ਼ਨਲ ਮੈਡਲ ਹੈ, ਚਾਹੇ ਉਹ ਜ਼ਿਲ੍ਹਾ ਲੈਵਲ ਦੇ ਮੈਡਲ ਹੈ, ਚਾਹੇ ਉਹ ਸਟੇਟ ਲੈਵਲ ਦੇ ਹੈ, ਕੋਈ ਵੀ ਮਤਲਬ 25 ਦੇ ਕਰੀਬ ਮੈਡਲ ਜਿੱਤ ਚੁੱਕੀ ਹੈ, ਸਿਲਵਰ ਮੈਡਲ, ਗੋਲਡ ਮੈਡਲ। ਤੇ ਅੱਜ ਵੀ ਬੱਚੀ ਜਿਹੜੀ ਹੈਗੀ ਹੈ ਮੈਡਲ ਲੈ ਕੇ ਆਈ ਹੈ। ਆਪਾਂ ਉਹਦੇ ਨਾਲ ਗੱਲ ਵੀ ਕਰਾਂਗੇ ਵੀ ਕੀ ਕਹਿਣਾ ਚਾਹੁੰਦੀ ਹੈ, ਉਸਦੇ ਜਿਹੜੇ ਪੰਖ ਹੈਗੇ ਆ ਉਸ ਨੂੰ ਉਡਾਨ ਦੀ ਜਿਹੜੇ ਹੌਸਲਾ ਹੈਗਾ ਜੱਸੀ ਭੇਦਨੀ ਜੀ ਨੇ ਕਿਸ ਤਰ੍ਹਾਂ ਦਿੱਤਾ ਤੇ ਅੱਜ ਉਹ ਇਸ ਮੁਕਾਮ ਤੇ ਕਿਵੇਂ ਪਹੁੰਚੀ। ਆਓ ਗੱਲ ਕਰਦੇ ਹਾਂ ਆਪਾਂ। ਪੂਜਾ ਜੀ, ਪਹਿਲਾਂ ਤਾਂ Ajit ਵੈਬ ਦੇ ਵਿੱਚ ਤੁਹਾਡਾ ਸਵਾਗਤ ਹੈ।
Thank you sir.
ਪੂਜਾ ਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ 25 ਮੈਡਲ ਜਿਹੜੇ ਜ਼ਿਲ੍ਹਾ ਲੈਵਲ ਤੇ, ਸਟੇਟ ਲੈਵਲ ਤੇ, ਫਿਰ ਨੈਸ਼ਨਲ ਲੈਵਲ ਤੇ ਉਡਾਨ ਭਰ ਰਹੇ ਹੋ ਤੁਸੀਂ ਲਗਾਤਾਰ, ਹੌਸਲਾ ਇਸ ਉਡਾਨ ਲਈ ਤੁਹਾਨੂੰ ਕਿਹਨੇ ਦਿੱਤਾ?
ਮੈਨੂੰ ਜੀ ਹੁਣ ਤੱਕ ਦਾ ਹੌਸਲਾ, ਜਿਹੜੇ ਮੈਂ 25 ਮੈਡਲ ਜਿੱਤੇ ਆ, ਇਹ ਪਾਨ ਸਿੰਘ ਜੱਸੀ ਸਰ ਨੇ। ਉਹਨਾਂ ਨੇ ਮੈਨੂੰ ਹੁਣ ਤੱਕ ਵੀ ਹੈ ਨਾ ਸਟਾਰਟਿੰਗ ਤੋਂ ਪੜ੍ਹਾਈ ਤੋਂ, ਪਹਿਲੀ ਤੋਂ ਲੈ ਕੇ ਹੁਣ ਤੱਕ ਮੈਂ ਪਲੱਸ 2 ਕਲੀਅਰ ਕਰ ਲਈ ਅਤੇ ਸਟਾਰਟਿੰਗ ਤੋਂ ਉਹਨਾਂ ਨੇ ਮੈਨੂੰ ਪੜ੍ਹਾਇਆ। ਉਦੋਂ ਬਾਅਦ ਮੈਨੂੰ ਗੇਮ ਦਾ ਹੋਇਆ ਵੀ ਮੈਂ ਗੇਮ ਕਰਨੀ ਆ ਅਤੇ ਫਿਰ ਉਦੋਂ ਬਾਅਦ ਉਹਨਾਂ ਨੇ ਹੀ ਮੇਰਾ ਸਾਰਾ ਖਰਚਾ ਚੱਕਿਆ ਸਟਾਰਟਿੰਗ ਤੋਂ, ਅਤੇ ਇਸ ਕਰਕੇ ਮੈਂ ਸਰ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ।
ਪੂਜਾ ਜੀ, ਜਿਸ ਤਰ੍ਹਾਂ ਇੱਕ ਬੂਟਾ ਲਾਇਆ ਉਹਨਾਂ ਨੇ, ਪੜ੍ਹਾਈ ਤੁਸੀਂ ਪਲੱਸ 2 ਕੀਤੀ ਹੈ ਹੁਣ, ਜਿਸ ਤਰ੍ਹਾਂ ਪੜ੍ਹਨ ਦੇ ਟਾਈਮ ਤੇ ਤੁਹਾਨੂੰ ਘਰ ਦੇ ਹਾਲਾਤ ਕੀ ਸੀ ਤੇ ਪੜ੍ਹਨ ਦੇ ਵਿੱਚ ਕੀ ਕੀ ਔਕੜਾਂ ਆਈਆਂ ਤੁਹਾਨੂੰ?
ਹਾਂਜੀ। ਸਰ, ਜਿਵੇਂ ਤੁਸੀਂ ਜਾਣਦੇ ਹੋ ਨਾ ਵੀ ਘਰ ਦੇ ਹਾਲਾਤ, ਰਾਤ ਨੂੰ ਲਾਈਟ ਨਹੀਂ ਸੀ ਹੁੰਦੀ, ਮੋਮਬੱਤੀ ਲਗਾ ਕੇ ਰਾਤ ਨੂੰ ਪੜ੍ਹੀ ਦੇ ਜਦੋਂ ਪੇਪਰ ਹੁੰਦੇ। ਬਹੁਤ ਜ਼ਿਆਦਾ ਕੜੀ ਮਿਹਨਤ ਕਰਕੇ ਮੈਂ ਹੁਣ ਇੱਥੋਂ ਤੱਕ ਪਹੁੰਚੀ ਹਾਂ ਵੀ ਜੋ ਸਰ ਦੀ ਵਜ੍ਹਾ ਨਾਲ ਹੀ ਇਹ ਮੁਸ਼ਕਿਲ ਕੰਮ ਹੋਇਆ ਗਾ।
ਪਲੱਸ 2 ਜਿਵੇਂ ਤੁਸੀਂ ਕਰ ਲਈ, ਅਭੀ ਕਹਿੰਦੇ ਮੇਰਾ ਟਾਰਗੇਟ ਹੈ ਜਿਹੜਾ ਆਸਮਾਨ ਹੈ, ਅਭੀ ਉਚਾਈ ਉੱਥੇ ਤੱਕ ਪਹੁੰਚਣਾ, ਤੁਸੀਂ ਆਸਮਾਨ ਤੱਕ ਪਹੁੰਚਣਾ ਹੈ। ਪਲੱਸ 2 ਕੀਤੀ ਹੈ, ਪਲੱਸ 2 ਕਰਨ ਦੇ ਵਿੱਚ ਤੁਹਾਡਾ ਕਿਹਦਾ ਕਿਹਦਾ ਯੋਗਦਾਨ ਰਿਹਾ?
ਪਲੱਸ 2 ਕਰਨ 'ਚ ਜੀ ਸਾਡਾ ਪਾਨ ਸਿੰਘ ਜੱਸੀ ਸਰ ਦਾ ਯੋਗਦਾਨ ਰਿਹਾ ਜੀ। ਉਹਨਾਂ ਨੇ ਮੈਨੂੰ ਜੋ ਵੀ ਗਾਈਡਾਂ ਵਗੈਰਾ, ਬੁੱਕਸ ਵਗੈਰਾ ਚਾਹੀਦੀ ਸੀ, ਉਹਨਾਂ ਨੇ ਮੈਨੂੰ ਪ੍ਰੋਵਾਈਡ ਕੀਤਾ। ਉਹ ਸਰ ਮੇਰਾ ਬਹੁਤ ਜ਼ਿਆਦਾ ਹੈਲਪ ਕਰਦੇ ਨੇ, ਸਟਾਰਟਿੰਗ ਤੋਂ ਕਰਦੇ ਆ ਰਹੇ ਨੇ ਅਤੇ ਅੱਗੇ ਵੀ ਕਰਨਗੇ। ਸਰ ਬਹੁਤ ਹੁਣ ਤੱਕ ਕਹਿੰਦੇ ਨੇ ਵੀ ਜੋ ਤੁਸੀਂ ਕਰਨਾ ਪੁੱਤ ਕਰੋ, ਮੈਂ ਤੁਹਾਡੇ ਨਾਲ ਖੜ੍ਹਾ, ਮੋਢੇ ਨਾਲ ਮੋਢਾ ਲਾ ਕੇ।
ਫੀਸ ਭਰਨ ਲਈ ਤੁਹਾਨੂੰ ਕੀ ਕੀ ਔਕੜਾਂ ਆਉਂਦੀਆਂ ਸੀਗੀਆਂ ਵੀ ਜਿਸ ਤਰ੍ਹਾਂ ਫੀਸ ਭਰਨ ਲਈ?
ਫੀਸ ਵਗੈਰਾ ਜੀ ਜਿੰਨੀ ਵੀ ਹੈ ਨਾ ਬਹੁਤ ਜ਼ਿਆਦਾ ਔਖੀ ਹੁੰਦੀ ਸੀ, ਪਰ ਅਸੀਂ ਸਾਨੂੰ ਸਰ ਨੇ ਕਿਹਾ ਸੀ ਵੀ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਸਾਨੂੰ ਦੱਸੋ। ਫਿਰ ਮੈਂ ਸਰ ਪਾਨ ਸਿੰਘ ਜੱਸੀ ਸਰ।
ਜਿਸ ਤਰ੍ਹਾਂ ਨਾਲ ਬੱਚੇ ਪੜ੍ਹਦੇ ਹੁੰਦੇ ਸੀ, ਤੁਹਾਡੇ ਨਾਲ ਬੱਚੇ ਪੜ੍ਹਦੇ ਹੁੰਦੇ ਸੀਗੇ, ਬੱਚਿਆਂ ਦੇ ਮਤਲਬ ਬਹੁਤ ਮਤਲਬ ਕਈ ਅਮੀਰ ਪੇਰੈਂਟਸ ਵੀ ਹੁੰਦੇ ਆ, ਕਈ ਕੁਛ ਹੋਰ ਵੀ ਹੁੰਦੇ ਆ, ਉਹਨਾਂ ਨਾਲ ਜਾ ਕੇ ਤੁਹਾਨੂੰ ਕਦੀ ਕੰਪਲੈਕਸ ਨਹੀਂ ਫੀਲ ਹੋਇਆ ਵੀ ਮੈਂ ਜਾ ਕੇ ਵੀ ਅੱਜ ਕਿੱਥੇ ਆ ਅਤੇ ਉਹ ਕਿੱਥੇ ਹੈ, ਕੋਈ ਲੱਗਿਆ ਨਹੀਂ ਕਦੀ?
ਹਾਂਜੀ ਸਰ। ਹਾਂਜੀ ਸਰ, ਹੁੰਦਾ ਕਈ ਵਾਰੀ ਹੈ ਨਾ ਵੀ ਕਈ ਵਾਰੀ ਬਾਹਲੇ ਜਵਾਕ ਮਜ਼ਾਕ ਉਡਾਉਂਦੇ ਵੀ ਉਹਨਾਂ ਕੁੱਲੀਆਂ ਵਾਲੇ ਜਵਾਕ ਆ ਨਾ ਕਿੱਥੇ ਪੜ੍ਹਨਗੇ, ਅਤੇ ਕੁਝ ਬੱਚੇ ਨਹੀਂ ਭੇਦਭਾਵ ਕਰਦੇ ਅਤੇ ਕੁਝ ਕਹਿੰਦੇ ਵੀ ਨਹੀਂ ਕੁਛ ਨਹੀਂ ਹੁੰਦਾ ਵੀ ਤੂੰ ਪੜ੍ਹ ਹੈ ਨਾ, ਬਟ ਮੰਮੀ ਡੈਡੀ ਦਾ ਨਾਮ ਰੋਸ਼ਨ ਕਰ। ਅਤੇ ਇਸ ਕਰਕੇ ਮੈਨੂੰ ਹੁੰਦਾ ਸੀ ਹੈ ਨਾ ਮੈਂ ਇੰਨੇ ਗਰੀਬ ਘਰ ਦੀ ਹਾਂ, ਸਾਰਿਆਂ ਦੇ ਮਾਂ ਬਾਪ ਇੱਦਾਂ ਐਂ ਕਰਕੇ ਵੀ ਮੈਨੂੰ ਫੀਸ ਭਰਨੀ ਕਿੰਨੀ ਔਖੀ ਹੁੰਦੀ ਆ। ਫਿਰ ਪਾਨ ਸਿੰਘ ਜੱਸੀ ਸਰ ਕਈ ਵਾਰੀ ਜਾ ਕੇ ਮੇਰੀ ਖੁਦ ਫੀਸ ਭਰਦੇ। ਉਹ ਕਹਿੰਦੇ ਕੋਈ ਨਾ ਪੁੱਤ, ਤੈਨੂੰ ਵੀ ਹੁਣ ਜਿਹੜੇ ਤੈਨੂੰ ਤਾਨੇ ਮਿਲ ਰਹੇ ਨਾ, ਇੱਕ ਦਿਨ ਉਹੀ ਤਾਨੇ ਤੇਰੇ ਸ਼ਾਬਾਸ਼ ਦੀ ਗੱਲ ਬਣੂਗੀ। ਅਤੇ ਅੱਜ ਹਾਂਜੀ ਉਹ 100% ਗੱਲ ਸੱਚ ਵੀ ਹੋਈ ਆ। ਮੈਨੂੰ ਕੋਈ ਨਹੀਂ ਕਹਿੰਦਾ ਵੀ ਅੱਜ ਕੱਲ੍ਹ ਵੀ ਜਿਹੜੇ ਮੇਰੇ ਫਰੈਂਡ ਸਰਕਲ 'ਚ ਨੇ ਵੀ ਕਹਿੰਦੇ ਆ ਵੀ ਪੂਜਾ ਤੂੰ ਬਹੁਤ ਵਧੀਆ, ਵੀ ਤੂੰ ਇੰਨੇ ਛੋਟੇ ਲੈਵਲ ਤੋਂ ਇੰਨੇ ਕੁ ਤੱਕ ਪਹੁੰਚ ਗਈ, ਵੀ ਤੇਰਾ ਬਹੁਤ ਵਧੀਆ। ਮੈਂ ਹਰ ਜਗ੍ਹਾ 'ਤੇ ਪਾਨ ਸਿੰਘ ਜੱਸੀ ਸਰ ਦਾ ਨਾਮ ਰੱਖਦੀ ਹਾਂ ਵੀ ਉਹਨਾਂ ਕਰਕੇ ਹੀ ਮੈਂ ਅੱਜ ਇੱਥੇ ਤੱਕ ਜੋ ਵੀ ਹਾਂ ਸਰ ਦੇ ਕਾਰਨ ਹੀ ਹਾਂ।
ਜਿਸ ਤਰ੍ਹਾਂ ਬੇਟੇ ਇੱਕ ਜੋਗੀਨਾਥਾਂ ਦੇ ਬੱਚਿਆਂ ਨੂੰ ਪੜ੍ਹਾਇਆ ਵੀ ਨਹੀਂ ਜਾਂਦਾ, ਉਹ ਤਾਂ ਤੁਸੀਂ ਤਾਂ ਲੜਕੀ ਹੋ, ਫਿਰ ਵੀ ਲੜਕਿਆਂ ਨੂੰ ਵੀ ਨਹੀਂ ਪੜ੍ਹਾਇਆ ਜਾਂਦਾ, ਉਹਨਾਂ ਦੇ ਪੜ੍ਹਾਈ ਵਾਸਤੇ ਤਾਂ ਕਹਿੰਦੇ।
ਹਾਂਜੀ।